ਕਰਕੇ ਜਾਣਾ ਇੱਥੋਂ, ਪਾੜ ਪੂੜ ਕੇ ਜਾਣਾ, ਸਾਰਾ ਕੁਝ, ਸਾਰਾ ਕੁਝ ਕਰਕੇ ਜਾਣਾ ਅੱਜ ਇੱਥੇ ਤਬਾਹ।
ਹਰ ਵਾਰੀ ਤੁਹਾਨੂੰ ਵੋਟਾਂ ਘੱਟ ਪੈਂਦੀਆਂ, ਕਾਰਨ ਕੀ ਰਹਿੰਦੇ ਨੇ?
ਦੇਖੋ, ਮੇਰੀ ਗੱਲ ਸੁਣੋ, ਅਸੀਂ ਪੰਜਾਬ ਦੀ ਜਵਾਨੀ ਬਚਾਉਣੀ ਆ, ਪੰਜਾਬ ਨੂੰ ਬਚਾਉਣਾ ਸਾਡਾ ਇੱਕ ਕੰਮ ਵਾ ਕਿ ਜਿਹੜਾ ਸਿੱਧੂ ਫਾਰਮ ਹਾਊਸ ਸ਼ੇਰੇ ਭਾਜੀ ਨੇ ਕਿਹਾ, ਆਈਡੀ ਸਰਚ ਕਰ ਲਿਓ, ਵੀ ਉਹਨਾਂ ਨੇ ਕਿਹਾ ਵੀ ਆਪਾਂ ਪੰਜਾਬ ਨੂੰ ਬਚਾਉਣਾ, ਨੀਟੂ ਤੂੰ ਲੜਦੇ ਰਹਿਣਾ, ਤੂੰ ਡਰਨਾ ਨਹੀਂ ਕਿਸੇ ਕੋ। ਤੇ ਮੈਂ ਹੁਣ ਲੜਦਾ ਪਿਆ ਵਾਂ, ਪੰਜਾਬ ਵਾਸਤੇ ਲੜਦਾ ਪਿਆ। ਇਹਨਾਂ ਲੋਕਾਂ ਲੀਡਰਾਂ ਨੇ ਕੁਛ ਨਹੀਂ ਕਰਨਾ ਜੇ ਤੁਸੀਂ ਇੱਕ ਸ਼ਰੀਫ ਬੰਦੇ ਜਿਤਾਓਗੇ ਨਾ ਤਾਂ ਹੀ ਆ। ਦੇਖੋ, ਕੋਈ ਮੈਨੂੰ 1 ਰੁਪਏ ਦਿੰਦਾ ਵਾ, ਉਹ 10 ਰੁਪਏ ਬਣਦੇ ਆ। ਜੇ ਮਹਾਰਾਣੀ ਦਾ ਮੈਂ ਚਿੰਤਪੁਰਨੀ ਮਾਤਾ ਦਾ ਭਗਤ ਆ ਨਾ, ਸੱਚਾ ਦਿਲੋਂ, ਸੱਚੇ ਦਿਲੋਂ ਆ, ਤੇ ਇਹ ਦੇਖੋ ਕਿ ਜੇ ਕੋਈ ਮੇਰੀ ਮਦਦ ਕਰਦਾ, ਰੱਬ ਉਹਦੀ ਮਦਦ ਕਰਦਾ ਵਾ।
ਭਗਤ ਦੀ ਬੰਦੇ ਨਹੀਂ ਪੈਣਾ।
ਉਹ ਮੇਰੀ ਗੱਲ ਸੁਣੋ, ਔਰ ਮੈਂ ਜਿੱਤੂੰਗਾ, ਮੈਨੂੰ ਪੂਰੀ ਗਰੰਟੀ ਹੈ, ਇਸ ਵਾਰੀ ਮੈਂ ਇਲੈਕਸ਼ਨ ਜਿੱਤ ਕੇ ਆਉਂਗਾ।
ਕਿਹੜੇ ਮੁੱਦਿਆਂ ਦੇ ਉੱਤੇ ਵੋਟ ਮੰਗੀ ਹੈ ਜੀ?
ਭਾਜੀ, ਮੈਂ ਸਾਰੇ ਮੁੱਦਿਆਂ ਤੇ ਮੰਗੀ। ਇਹਨਾਂ ਲੋਕਾਂ ਨਸ਼ਾ ਖਤਮ ਕੀਤਾ, ਇਹ ਲੀਡਰ ਆਪ ਨਸ਼ਾ ਵਿਕਾਉਂਦੇ ਆ।
ਪਾਰਟੀ ਲਈ ਹੱਸਦੇ ਪਏ ਆ।
ਉਹ ਜਿਹੜੇ ਮਰਜ਼ੀ ਹੋਣ, ਮੈਂ ਡਰਦਾ ਥੋੜੀ ਕਿਸੇ ਕੋ, ਮੈਂ ਸੱਚ ਦੀ ਆਵਾਜ਼ ਆ। ਹੁਣ ਮੋਦੀ ਸਾਹਿਬ ਨੇ ਕਿਹਾ ਸੀਗਾ ਕਿ ਮੈਂ ਸੰਵਿਧਾਨ ਦੇ ਰਕਸ਼ੇ ਨੂੰ ਬਦਲ ਦੂੰਗਾ। ਮੈਂ ਉੱਥੇ ਜਾ ਕੇ ਵਾਰਾਣਸੀ ਵਿੱਚ ਫਾਈਲ ਭਰੀ ਸੀ ਆਪਣੀ। ਆਨਲਾਈਨ ਵੀ ਚੈੱਕ ਕਰ ਲਓ, ਭਾਵੇਂ ਹੱਥ ਵਾਲੀ ਫਾਈਲ ਚੈੱਕ ਕਰ ਲਓ, ਕਿਉਂਕਿ ਜੇ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਜਿਹੜੀ ਸੋਚ ਦਿੱਤੀ ਨਾ ਸਾਨੂੰ, ਸਾਡੀ ਵੋਟ ਦਾ ਅਧਿਕਾਰ ਦਿੱਤਾ ਵਾ। ਇਹ ਲੋਕ ਸ਼ਰਾਬ ਪਿੱਛੇ ਵੋਟਾਂ ਵੇਚਦੇ, ਆਟਿਆਂ ਪਿੱਛੇ ਵੋਟਾਂ ਵੇਚਦੇ, ਕੱਪੜਿਆਂ ਪਿੱਛੇ ਵੋਟਾਂ ਵੇਚੀ ਜਾਂਦੇ। ਐਦਾਂ ਵੋਟਾਂ ਦਾ ਮੁੱਲ ਨਹੀਂ ਪੈਣਾ। ਤੇ ਕੰਮ ਕਿਹਦੇ ਕੋਲ ਕਰਾਉਣਾ ਸੀ?
ਅੱਛਾ, ਇਹ ਤੀਜਾ ਨੀਟੂ, ਨੀਟੂ, ਤੀਜਾ ਗੇੜ।
ਕੰਮ ਕਿਹਦੇ ਕੋਲ ਕਰਾਉਣਾ ਸੀ? ਕੰਮ ਕਿਹਦੇ ਕੋਲ ਕਰਾਉਣਾ ਸੀ? ਸਾਰੇ ਨੇ ਗੈਪ ਹੋ ਜਾਣਾ।
ਮੇਰੀ ਗੱਲ-
ਮੈਂ ਵੀ ਇੱਥੇ ਤੇ ਤੁਸੀਂ ਵੀ ਇੱਥੇ, ਬੈਸਟ ਵਾਲੇ ਵੀ ਇੱਥੇ, ਸਭ ਇੱਥੇ ਆ।
ਨੀਟੂ।
ਇਹ ਐਲਾਨ ਆ, ਬਚ ਕੇ ਰਹੀਂ ਤੂੰ ਦਿੱਲੀਏ, ਬਚ ਕੇ ਇਹਨਾਂ ਗਰਮ ਖਿਆਲੀਆਂ ਤੋਂ, ਮੇਰੇ ਬਾਰੇ ਪੁੱਛ ਲੈ ਵੀ ਤੂੰ ਇਹਨਾਂ ਵਜ਼ਾਨੀਆਂ ਤੋਂ। ਸ਼ੁਰੂ ਤੋਂ ਹੀ ਪੁੱਠਾ ਸਾਡਾ ਏ ਹਿਸਾਬ ਕਹਿੰਦੇ ਆ, ਕਹਿ ਕੇ ਬਦਲੇ ਲੈਂਦਾ ਇਹਨੂੰ ਪੰਜਾਬ ਕਹਿੰਦੇ। ਇਦਾਂ ਦੇ ਬੰਦੇ ਬਹੁਤ ਆ ਕਿ ਜਿਹੜੇ ਪੰਜਾਬ ਨੂੰ ਬਚਾਉਣ ਵਾਲੇ ਆ, ਔਰ ਜਿਹੜੇ ਵੇਚਣ ਵਾਲੇ ਆ, ਉਹ ਸਾਡੇ ਅੱਗੇ ਪਿੱਛੇ ਖੜੇ ਆ।
ਤੀਜਾ ਗੇੜ ਹੈ, ਤੀਜੇ ਗੇੜ ਵੀ ਤੁਹਾਨੂੰ 87 88।
ਦੇਖੋ, ਵੋਟਾਂ ਪਾਉਗੀਆਂ, ਇਹ ਸੱਚੀਆਂ ਤੇ ਸੁੱਚੀਆਂ ਵੋਟਾਂ ਨੇ, ਦੁੱਧ ਧੋਤੀਆਂ ਵੋਟਾਂ ਨੇ, ਜਿਨ੍ਹਾਂ ਨੂੰ ਪਾਣੀ ਨਹੀਂ ਪਿਆਇਆ ਗਿਆ, ਸ਼ਰਾਬ ਨਹੀਂ ਵੰਡੀ ਗਈ, ਸੂਟ ਨਹੀਂ ਵੰਡੇ ਗਏ, ਬਦਾਮ ਨਹੀਂ ਵੰਡੇ ਗਏ, ਪੈਸੇ ਨਹੀਂ ਵੰਡੇ ਗਏ, ਮਠਿਆਈ ਨਹੀਂ ਵੰਡੀ ਗਈ। ਇਹ ਉਹ ਹੱਕ ਸੱਚ ਦੀਆਂ ਵੋਟਾਂ। ਮੈਂ ਕਿਹਾ ਤੁਸੀਂ ਆ ਕੇ ਦੱਸਦਾ ਤੁਹਾਨੂੰ ਮੈਂ, ਦੇਖੋ ਮੈਂ ਜਿੱਤਿਆ ਗਿਆ। ਲੱਡੂ ਦੇ ਖੜੇ ਆ ਬਾਹਰ।
ਪਹਿਲਾਂ ਵੀ ਇਦਾਂ ਹੀ, ਪਹਿਲਾਂ ਵੀ
ਜੇ ਨਾ ਹੋਵੇ neetu shatra wala ਜ਼ਬਾਨ ਕਹਿੰਦਾ ਚਿੱਕੜ ਚ ਰਹੂਗਾ ਨੀਟੂ।
ਮੇਰੀ ਗੱਲ ਸੁਣੋ।
ਚਿੱਕੜ ਚ ਜਾਊਗਾ।
ਪਹਿਲਾਂ ਵੀ ਕਿਹਾ
ਆਹੀ ਚਿੱਕੜ ਦੇ ਵਿੱਚ ਰਹੂਗਾ, ਇੱਥੇ ਬੈਠੂਗਾ, ਲੰਮੇ ਪਾਊਗਾ। ਕੁੜਤਾ ਗੰਦਾ ਕਰਕੇ ਜਾਣਾ ਇੱਥੋਂ, ਪਾੜ ਪੂੜ ਕੇ ਜਾਣਾ, ਸਾਰਾ ਕੁਝ, ਸਾਰਾ ਕੁਝ ਕਰਕੇ ਜਾਣਾ ਅੱਜ ਇੱਥੇ ਤਬਾਹ।
ਹਰ ਵਾਰੀ ਤੁਹਾਨੂੰ ਵੋਟਾਂ ਘੱਟ ਪੈਂਦੀਆਂ, ਕਾਰਨ ਕੀ ਰਹਿੰਦੇ ਨੇ?
ਦੇਖੋ, ਮੇਰੀ ਗੱਲ ਸੁਣੋ, ਅਸੀਂ ਪੰਜਾਬ ਦੀ ਜਵਾਨੀ ਬਚਾਉਣੀ ਆ, ਪੰਜਾਬ ਨੂੰ ਬਚਾਉਣਾ ਸਾਡਾ ਇੱਕ ਕੰਮ ਵਾ ਕਿ ਜਿਹੜਾ ਸਿੱਧੂ ਫਾਰਮ ਹਾਊਸ ਸ਼ੇਰੇ ਭਾਜੀ ਨੇ ਕਿਹਾ, ਆਈਡੀ ਸਰਚ ਕਰ ਲਿਓ, ਵੀ ਉਹਨਾਂ ਨੇ ਕਿਹਾ ਵੀ ਆਪਾਂ ਪੰਜਾਬ ਨੂੰ ਬਚਾਉਣਾ, ਨੀਟੂ ਤੂੰ ਲੜਦੇ ਰਹਿਣਾ, ਤੂੰ ਡਰਨਾ ਨਹੀਂ ਕਿਸੇ ਕੋ। ਤੇ ਮੈਂ ਹੁਣ ਲੜਦਾ ਪਿਆ ਵਾਂ, ਪੰਜਾਬ ਵਾਸਤੇ ਲੜਦਾ ਪਿਆ। ਇਹਨਾਂ ਲੋਕਾਂ ਲੀਡਰਾਂ ਨੇ ਕੁਛ ਨਹੀਂ ਕਰਨਾ ਜੇ ਤੁਸੀਂ ਇੱਕ ਸ਼ਰੀਫ ਬੰਦੇ ਜਿਤਾਓਗੇ ਨਾ ਤਾਂ ਹੀ ਆ। ਦੇਖੋ, ਕੋਈ ਮੈਨੂੰ 1 ਰੁਪਏ ਦਿੰਦਾ ਵਾ, ਉਹ 10 ਰੁਪਏ ਬਣਦੇ ਆ। ਜੇ ਮਹਾਰਾਣੀ ਦਾ ਮੈਂ ਚਿੰਤਪੁਰਨੀ ਮਾਤਾ ਦਾ ਭਗਤ ਆ ਨਾ, ਸੱਚਾ ਦਿਲੋਂ, ਸੱਚੇ ਦਿਲੋਂ ਆ, ਤੇ ਇਹ ਦੇਖੋ ਕਿ ਜੇ ਕੋਈ ਮੇਰੀ ਮਦਦ ਕਰਦਾ, ਰੱਬ ਉਹਦੀ ਮਦਦ ਕਰਦਾ ਵਾ।
ਭਗਤ ਦੀ ਬੰਦੇ ਨਹੀਂ ਪੈਣਾ।
ਉਹ ਮੇਰੀ ਗੱਲ ਸੁਣੋ, ਔਰ ਮੈਂ ਜਿੱਤੂੰਗਾ, ਮੈਨੂੰ ਪੂਰੀ ਗਰੰਟੀ ਹੈ, ਇਸ ਵਾਰੀ ਮੈਂ ਇਲੈਕਸ਼ਨ ਜਿੱਤ ਕੇ ਆਉਂਗਾ।
ਕਿਹੜੇ ਮੁੱਦਿਆਂ ਦੇ ਉੱਤੇ ਵੋਟ
ਭਾਜੀ, ਮੈਂ ਸਾਰੇ ਮੁੱਦਿਆਂ ਤੇ ਮੰਗੀ। ਇਹਨਾਂ ਲੋਕਾਂ ਨਸ਼ਾ ਖਤਮ ਕੀਤਾ, ਇਹ ਲੀਡਰ ਆਪ ਨਸ਼ਾ ਵਿਕਾਉਂਦੇ ਆ।
ਉਹ ਆਮ ਪਾਰਟੀ ਵਾਲੇ ਹੱਸਦੇ ਪਏ ਆ।
ਅੱਛਾ ਆਪ।
ਉਹ ਜਿਹੜੇ ਮਰਜ਼ੀ ਹੋਣ, ਮੈਂ ਡਰਦਾ ਥੋੜੀ ਕਿਸੇ ਕੋ, ਮੈਂ ਸੱਚ ਦੀ ਆਵਾਜ਼ ਆ। ਹੁਣ ਮੋਦੀ ਸਾਹਿਬ ਨੇ ਕਿਹਾ ਸੀਗਾ ਕਿ ਮੈਂ ਸੰਵਿਧਾਨ ਦੇ ਰਕਸ਼ੇ ਨੂੰ ਬਦਲ ਦੂੰਗਾ। ਮੈਂ ਉੱਥੇ ਜਾ ਕੇ ਵਾਰਾਣਸੀ ਵਿੱਚ ਫਾਈਲ ਭਰੀ ਸੀ ਆਪਣੀ। ਆਨਲਾਈਨ ਵੀ ਚੈੱਕ ਕਰ ਲਓ, ਭਾਵੇਂ ਹੱਥ ਵਾਲੀ ਫਾਈਲ ਚੈੱਕ ਕਰ ਲਓ, ਕਿਉਂਕਿ ਜੇ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਜਿਹੜੀ ਸੋਚ ਦਿੱਤੀ ਨਾ ਸਾਨੂੰ, ਸਾਡੀ ਵੋਟ ਦਾ ਅਧਿਕਾਰ ਦਿੱਤਾ ਵਾ। ਇਹ ਲੋਕ ਸ਼ਰਾਬ ਪਿੱਛੇ ਵੋਟਾਂ ਵੇਚਦੇ, ਆਟਿਆਂ ਪਿੱਛੇ ਵੋਟਾਂ ਵੇਚਦੇ, ਕੱਪੜਿਆਂ ਪਿੱਛੇ ਵੋਟਾਂ ਵੇਚੀ ਜਾਂਦੇ। ਐਦਾਂ ਵੋਟਾਂ ਦਾ ਮੁੱਲ ਨਹੀਂ ਪੈਣਾ। ਫਿਰ ਕੰਮ ਕਿਹਦੇ ਕੋਲ ਕਰਾਉਣਾ ਸੀ?
ਕਿਹਨਾਂ ਦੀ ਗੱਲ ਕਰ ਰਹੇ? ਕਿਹਨਾਂ ਦੀ ਗੱਲ ਕਰ ਰਹੇ?
ਅੱਛਾ, ਇਹ ਤੀਜਾ ਨੀਟੂ, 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 ਤੀਜਾ ਗੇੜ।
ਕੰਮ ਕਿਹਦੇ ਕੋਲ ਕਰਾਉਣਾ ਸੀ? ਕੰਮ ਕਿਹਦੇ ਕੋਲ ਕਰਾਉਣਾ ਸੀ? ਸਾਰੇ ਨੇ ਗੈਪ ਹੋ ਜਾਣਾ।
ਮੇਰੀ ਗੱਲ,
ਮੈਂ ਵੀ ਇੱਥੇ ਤੇ ਤੁਸੀਂ ਵੀ ਇੱਥੇ, ਬੈਸਟ ਵਾਲੇ ਵੀ ਇੱਥੇ, ਸਭ ਇੱਥੇ ਆ।
ਨੀਟੂ,
ਇਹ ਐਲਾਨ ਆ, ਬਚ ਕੇ ਰਹੀਂ ਤੂੰ ਦਿੱਲੀਏ, ਬਚ ਕੇ ਇਹਨਾਂ ਗਰਮ ਖਿਆਲੀਆਂ ਤੋਂ, ਮੇਰੇ ਬਾਰੇ ਪੁੱਛ ਲੈ ਵੀ ਤੂੰ ਇਹਨਾਂ ਵਜ਼ਾਨੀਆਂ ਤੋਂ। ਸ਼ੁਰੂ ਤੋਂ ਹੀ ਪੁੱਠਾ ਸਾਡਾ ਏ ਹਿਸਾਬ ਕਹਿੰਦੇ ਆ, ਕਹਿ ਕੇ ਬਦਲੇ ਲੈਂਦਾ ਇਹਨੂੰ ਪੰਜਾਬ ਕਹਿੰਦੇ। ਏਦਾਂ ਦੇ ਬੰਦੇ ਬਹੁਤ ਆ ਕਿ ਜਿਹੜੇ ਪੰਜਾਬ ਨੂੰ ਬਚਾਉਣ ਵਾਲੇ ਆ, ਔਰ ਜਿਹੜੇ ਵੇਚਣ ਵਾਲੇ ਆ ਉਹ ਸਾਡੇ ਅੱਗੇ ਪਿੱਛੇ ਖੜੇ ਆ।
ਤੀਜਾ ਗੇੜ ਹੈ, ਤੀਜੇ ਗੇੜ ਵੀ ਤੁਹਾਨੂੰ 87 88 ਵੋਟ ਪਈਆਂ, ਵੋਟਾਂ ਕਿਉਂ ਘੱਟ ਪੈ ਗਈਆਂ ਨੇ?
ਦੇਖੋ, ਵੋਟਾਂ ਪਾਉਗੀਆਂ, ਇਹ ਸੱਚੀਆਂ ਤੇ ਸੁੱਚੀਆਂ ਵੋਟਾਂ ਨੇ, ਦੁੱਧ ਧੋਤੀਆਂ ਵੋਟਾਂ ਨੇ, ਜਿਨ੍ਹਾਂ ਨੂੰ ਪਾਣੀ ਨਹੀਂ ਪਿਆਇਆ ਗਿਆ, ਸ਼ਰਾਬ ਨਹੀਂ ਵੰਡੀ ਗਈ, ਸੂਟ ਨਹੀਂ ਵੰਡੇ ਗਏ, ਬਦਾਮ ਨਹੀਂ ਵੰਡੇ ਗਏ, ਪੈਸੇ ਨਹੀਂ ਵੰਡੇ ਗਏ, ਮਠਿਆਈ ਨਹੀਂ ਵੰਡੀ ਗਈ। ਇਹ ਉਹ ਹੱਕ ਸੱਚ ਦੀਆਂ ਵੋਟਾਂ ਵਾ।
ਹੁਣ
ਮੈਂ ਕਿਹਾ ਤੁਸੀਂ ਆ ਕੇ ਦੱਸਦਾ ਤੁਹਾਨੂੰ ਮੈਂ, ਦੇਖੋ ਮੈਂ ਜਿੱਤਿਆ ਹੀ ਪਿਆ ਕਿ ਲੱਡੂ ਦੇ ਖੜੇ ਆ ਬਾਹਰ ਹਲਵਾਈ ਉਹ ਕਰਦੇ ਸਾਰਾ ਕੁਝ।
ਪਹਿਲਾਂ ਵੀ ਪਹਿਲਾਂ ਵੀ ਏਦਾਂ ਹੀ, ਪਹਿਲਾਂ ਵੀ ਏਦਾਂ ਹੀ ਕਰੇ ਸੀਗੇ ਨਾਰੇ।
ਜੇ ਨਾ ਹੋਵੇ ਨੀਟੂ ਸ਼ਟਰਾਂ ਵਾਲਾ ਜ਼ਬਾਨ ਕਹਿੰਦਾ ਚਿੱਕੜ ਚ ਰਹੂਗਾ ਨੀਟੂ, ਆ ਚਿੱਕੜ ਚ ਜਾਊਗਾ ਅੱਜ, ਆਹੀ ਚਿੱਕੜ ਦੇ ਵਿੱਚ ਰਹੂਗਾ, ਇੱਥੇ ਬੈਠੂ, ਲੰਮੇ ਪਾਊਗਾ, ਕੁੜਤਾ ਗੰਦਾ ਕਰਕੇ ਜਾਣਾ, ਇੱਥੋਂ ਪਾੜ ਪੂੜ ਕੇ ਜਾਣਾ, ਸਾਰਾ
ਮੇਰੀ ਗੱਲ ਸੁਣੋ, ਤੁਸੀਂ ਪਹਿਲਾਂ ਵੀ ਕਿਹਾ ਸੀਗਾ।
ਕੁੜਤਾ ਪਾੜਨਾ ਨਹੀਂ ਅੱਜ।
ਕੁਝ, ਸਾਰਾ ਕੁਝ ਕਰਕੇ ਜਾਣਾ ਅੱਜ ਇੱਥੇ ਤਬਾਹ।
ਨੀਟੂ, ਹਰ ਵਾਰੀ ਤੁਹਾਨੂੰ ਵੋਟਾਂ ਘੱਟ ਪੈਂਦੀਆਂ, ਕਾਰਨ ਕੀ ਰਹਿੰਦੇ ਨੇ?
ਦੇਖੋ, ਮੇਰੀ ਗੱਲ ਸੁਣੋ, ਅਸੀਂ ਪੰਜਾਬ ਦੀ ਜਵਾਨੀ ਬਚਾਉਣੀ ਆ, ਪੰਜਾਬ ਨੂੰ ਬਚਾਉਣਾ ਸਾਡਾ ਇੱਕ ਕੰਮ ਵਾ ਕਿ ਜਿਹੜਾ ਸਿੱਧੂ ਫਾਰਮ ਹਾਊਸ ਸ਼ੇਰੇ ਭਾਜੀ ਨੇ ਕਿਹਾ, ਆਈਡੀ ਸਰਚ ਕਰ ਲਿਓ, ਵੀ ਉਹਨਾਂ ਨੇ ਕਿਹਾ ਵੀ ਆਪਾਂ ਪੰਜਾਬ ਨੂੰ ਬਚਾਉਣਾ, ਨੀਟੂ ਤੂੰ ਲੜਦੇ ਰਹਿਣਾ, ਤੂੰ ਡਰਨਾ ਨਹੀਂ ਕਿਸੇ ਕੋ। ਤੇ ਮੈਂ ਹੁਣ ਲੜਦਾ ਪਿਆ ਵਾਂ, ਪੰਜਾਬ ਵਾਸਤੇ ਲੜਦਾ ਪਿਆ। ਇਹਨਾਂ ਲੋਕਾਂ ਲੀਡਰਾਂ ਨੇ ਕੁਛ ਨਹੀਂ ਕਰਨਾ ਜੇ ਤੁਸੀਂ ਇੱਕ ਸ਼ਰੀਫ ਬੰਦੇ ਜਿਤਾਓਗੇ ਨਾ ਤਾਂ ਹੀ ਆ। ਦੇਖੋ, ਕੋਈ ਮੈਨੂੰ 1 ਰੁਪਏ ਦਿੰਦਾ ਵਾ, ਉਹ 10 ਰੁਪਏ ਬਣਦੇ ਆ। ਜੇ ਮਹਾਰਾਣੀ ਦਾ ਮੈਂ ਚਿੰਤਪੁਰਨੀ ਮਾਤਾ ਦਾ ਭਗਤ ਆ ਨਾ, ਸੱਚਾ ਦਿਲੋਂ, ਸੱਚੇ ਦਿਲੋਂ ਆ। ਤੇ ਇਹ ਦੇਖੋ ਕਿ ਜੇ ਕੋਈ ਮੇਰੀ ਮਦਦ ਕਰਦਾ, ਰੱਬ ਉਹਦੀ ਮਦਦ ਕਰਦਾ ਵਾ।
ਉਹ ਭਗਤ ਭਗਤ ਦੀ ਬੰਦੇ ਨਹੀਂ ਪੈਣਾ ਲੋਕ ਹੁਣ।
ਔਰ ਮੇਰੀ ਗੱਲ ਸੁਣੋ, ਔਰ ਮੈਂ ਜਿੱਤੂੰਗਾ, ਮੈਨੂੰ ਪੂਰੀ ਗਰੰਟੀ ਹੈ, ਇਸ ਵਾਰੀ ਮੈਂ ਇਲੈਕਸ਼ਨ ਜਿੱਤ ਕੇ ਆਉਂਗਾ।
ਕਿਹੜੇ ਮੁੱਦਿਆਂ ਦੇ ਉੱਤੇ ਵੋਟ ਮੰਗੀ ਹੈ ਜੀ?
ਹਾਂ ਭਾਜੀ, ਮੈਂ ਸਾਰੇ ਮੁੱਦਿਆਂ ਤੇ ਮੰਗੀ। ਇਹਨਾਂ ਲੋਕਾਂ ਨਸ਼ਾ ਖਤਮ ਕੀਤਾ, ਇਹ ਲੀਡਰ ਆਪ ਨਸ਼ਾ ਵਿਕਾਉਂਦੇ ਆ।
ਉਹ ਆਮ ਪਾਰਟੀ ਵਾਲੇ ਹੱਸਦੇ ਪਏ ਆ।
ਉਹ ਜਿਹੜੇ ਮਰਜ਼ੀ ਹੋਣ, ਮੈਂ ਡਰਦਾ ਥੋੜੀ ਕਿਸੇ ਕੋ, ਮੈਂ ਸੱਚ ਦੀ ਆਵਾਜ਼ ਆ। ਹੁਣ ਮੋਦੀ ਸਾਹਿਬ ਨੇ ਕਿਹਾ ਸੀਗਾ ਕਿ ਮੈਂ ਸੰਵਿਧਾਨ ਦੇ ਰਕਸ਼ੇ ਨੂੰ ਬਦਲ ਦੂੰਗਾ। ਮੈਂ ਉੱਥੇ ਜਾ ਕੇ ਵਾਰਾਣਸੀ ਵਿੱਚ ਫਾਈਲ ਭਰੀ ਸੀ ਆਪਣੀ। ਆਨਲਾਈਨ ਵੀ ਚੈੱਕ ਕਰ ਲਓ, ਭਾਵੇਂ ਹੱਥ ਵਾਲੀ ਫਾਈਲ ਚੈੱਕ ਕਰ ਲਓ, ਕਿਉਂਕਿ ਜੇ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਜਿਹੜੀ ਸੋਚ ਦਿੱਤੀ ਨਾ ਸਾਨੂੰ, ਸਾਡੀ ਵੋਟ ਦਾ ਅਧਿਕਾਰ ਦਿੱਤਾ ਵਾ। ਇਹ ਲੋਕ ਸ਼ਰਾਬ ਪਿੱਛੇ ਵੋਟਾਂ ਵੇਚਦੇ, ਆਟਿਆਂ ਪਿੱਛੇ ਵੋਟਾਂ ਵੇਚਦੇ, ਕੱਪੜਿਆਂ ਪਿੱਛੇ ਵੋਟਾਂ ਵੇਚੀ ਜਾਂਦੇ। ਐਦਾਂ ਵੋਟਾਂ ਦਾ ਮੁੱਲ ਨਹੀਂ ਪੈਣਾ। ਫਿਰ ਕੰਮ ਕਿਹਦੇ ਕੋਲ ਕਰਾਉਣਾ ਸੀ?
ਕਿਹਨਾਂ ਦੀ ਗੱਲ ਕਰ ਰਹੇ? ਕਿਹਨਾਂ ਦੀ ਗੱਲ ਕਰ ਰਹੇ?
ਅੱਛਾ, ਇਹ ਤੀਜਾ ਨੀਟੂ, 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 ਤੀਜਾ ਗੇੜ।
ਕੰਮ ਕਿਹਦੇ ਕੋਲ ਕਰਾਉਣਾ ਸੀ? ਕੰਮ ਕਿਹਦੇ ਕੋਲ ਕਰਾਉਣਾ ਸੀ? ਸਾਰੇ ਨੇ ਗੈਪ ਹੋ ਜਾਣਾ।
ਮੇਰੀ ਗੱਲ,
ਮੈਂ ਵੀ ਇੱਥੇ ਤੇ ਤੁਸੀਂ ਵੀ ਇੱਥੇ, ਬੈਸਟ ਵਾਲੇ ਵੀ ਇੱਥੇ, ਸਭ ਇੱਥੇ ਆ।
ਨੀਟੂ।
ਇਹ ਐਲਾਨ ਆ, ਬਚ ਕੇ ਰਹੀ ਤੂੰ ਦਿੱਲੀਏ, ਬਚ ਕੇ ਇਹਨਾਂ ਗਰਮ ਖਿਆਲੀਆਂ ਤੋਂ, ਮੇਰੇ ਬਾਰੇ ਪੁੱਛ ਲੈ ਵੀ ਤੂੰ ਇਹਨਾਂ ਵਜ਼ਾਨੀਆਂ ਤੋਂ। ਸ਼ੁਰੂ ਤੋਂ ਹੀ ਪੁੱਠਾ ਸਾਡਾ ਏ ਹਿਸਾਬ ਕਹਿੰਦੇ ਆ, ਕਹਿ ਕੇ ਬਦਲੇ ਲੈਂਦਾ ਇਹਨੂੰ ਪੰਜਾਬ ਕਹਿੰਦੇ। ਇਦਾਂ ਦੇ ਬੰਦੇ ਬਹੁਤ ਆ ਕਿ ਜਿਹੜੇ ਪੰਜਾਬ ਨੂੰ ਬਚਾਉਣ ਵਾਲੇ ਆ, ਔਰ ਜਿਹੜੇ ਵੇਚਣ ਵਾਲੇ ਆ ਉਹ ਸਾਡੇ ਅੱਗੇ ਪਿੱਛੇ ਖੜੇ ਆ।
ਤੀਜਾ ਗੇੜ ਹੈ, ਤੀਜੇ ਗੇੜ ਵੀ ਤੁਹਾਨੂੰ 87 88 ਵੋਟ ਪਈਆਂ, ਵੋਟਾਂ ਕਿਉਂ ਘੱਟ ਪੈ ਗਈਆਂ ਨੇ?
ਦੇਖੋ, ਵੋਟਾਂ ਪਾਉਗੀਆਂ, ਇਹ ਸੱਚੀਆਂ ਤੇ ਸੁੱਚੀਆਂ ਵੋਟਾਂ ਨੇ, ਦੁੱਧ ਧੋਤੀਆਂ ਵੋਟਾਂ ਨੇ, ਜਿਨ੍ਹਾਂ ਨੂੰ ਪਾਣੀ ਨਹੀਂ ਪਿਆਇਆ ਗਿਆ, ਸ਼ਰਾਬ ਨਹੀਂ ਵੰਡੀ ਗਈ, ਸੂਟ ਨਹੀਂ ਵੰਡੇ ਗਏ, ਬਦਾਮ ਨਹੀਂ ਵੰਡੇ ਗਏ, ਪੈਸੇ ਨਹੀਂ ਵੰਡੇ ਗਏ, ਮਠਿਆਈ ਨਹੀਂ ਵੰਡੀ ਗਈ। ਇਹ ਉਹ ਹੱਕ ਸੱਚ ਦੀਆਂ ਵੋਟਾਂ ਵਾ।
ਵੱਡੇ ਸਟਾਰ ਹੋ।
ਮੈਂ ਕਿਹਾ ਤੁਸੀਂ ਆ ਕੇ ਦੱਸਦਾ ਤੁਹਾਨੂੰ ਮੈਂ, ਦੇਖੋ ਮੈਂ ਜਿੱਤਿਆ ਹੀ ਪਿਆ, ਮੈਂ ਜਿੱਤਿਆ ਹੀ ਪਿਆ। ਕਿ ਲੱਡੂ ਦੇ ਖੜੇ ਆ ਬਾਹਰ ਹਲਵਾਈ ਉਹ ਕਰਦੇ ਸਾਰਾ ਕੁਝ।
ਪਹਿਲਾਂ ਵੀ ਏਦਾਂ ਹੀ, ਪਹਿਲਾਂ ਵੀ ਏਦਾਂ ਹੀ ਕਰੇ ਸੀਗੇ ਨਾਰੇ।
ਜੇ ਨਾ ਹੋਵੇ ਨੀਟੂ ਸ਼ਟਰਾਂ ਵਾਲਾ ਜ਼ਬਾਨ ਕਹਿੰਦਾ ਚਿੱਕੜ ਚ ਰਹੂਗਾ ਨੀਟੂ, ਆ ਚਿੱਕੜ ਚ ਜਾਊਗਾ ਅੱਜ, ਆਹੀ ਚਿੱਕੜ ਦੇ ਵਿੱਚ ਰਹੂਗਾ, ਇੱਥੇ ਬੈਠੂਗਾ, ਲੰਮੇ ਪਾਊਗਾ, ਕੁੜਤਾ ਗੰਦਾ ਕਰਕੇ ਜਾਣਾ, ਇੱਥੋਂ ਪਾੜ ਪੂੜ ਕੇ ਜਾਣਾ, ਸਾਰਾ
ਮੇਰੀ ਗੱਲ ਸੁਣੋ, ਤੁਸੀਂ ਪਹਿਲਾਂ ਵੀ ਕਿਹਾ ਸੀਗਾ।
ਕੁੜਤਾ ਪਾੜਨਾ ਨਹੀਂ ਅੱਜ।
ਕੁਝ, ਸਾਰਾ ਕੁਝ ਕਰਕੇ ਜਾਣਾ ਅੱਜ ਇੱਥੇ ਤਬਾਹ।
ਨੀਟੂ, ਹਰ ਵਾਰੀ ਤੁਹਾਨੂੰ ਵੋਟਾਂ ਘੱਟ ਪੈਂਦੀਆਂ, ਕਾਰਨ ਕੀ ਰਹਿੰਦੇ ਨੇ?
ਦੇਖੋ, ਮੇਰੀ ਗੱਲ ਸੁਣੋ, ਅਸੀਂ ਪੰਜਾਬ ਦੀ ਜਵਾਨੀ ਬਚਾਉਣੀ ਆ, ਪੰਜਾਬ ਨੂੰ ਬਚਾਉਣਾ ਸਾਡਾ ਇੱਕ ਕੰਮ ਵਾ ਕਿ ਜਿਹੜਾ ਸਿੱਧੂ ਫਾਰਮ ਹਾਊਸ ਸ਼ੇਰੇ ਭਾਜੀ ਨੇ ਕਿਹਾ, ਆਈਡੀ ਸਰਚ ਕਰ ਲਿਓ, ਵੀ ਉਹਨਾਂ ਨੇ ਕਿਹਾ ਵੀ ਆਪਾਂ ਪੰਜਾਬ ਨੂੰ ਬਚਾਉਣਾ, ਨੀਟੂ ਤੂੰ ਲੜਦੇ ਰਹਿਣਾ, ਤੂੰ ਡਰਨਾ ਨਹੀਂ ਕਿਸੇ ਕੋ। ਤੇ ਮੈਂ ਹੁਣ ਲੜਦਾ ਪਿਆ ਵਾਂ, ਪੰਜਾਬ ਵਾਸਤੇ ਲੜਦਾ ਪਿਆ। ਇਹਨਾਂ ਲੋਕਾਂ ਲੀਡਰਾਂ ਨੇ ਕੁਛ ਨਹੀਂ ਕਰਨਾ। ਜੇ ਤੁਸੀਂ ਇੱਕ ਸ਼ਰੀਫ ਬੰਦੇ ਜਿਤਾਓਗੇ ਨਾ ਤਾਂ ਹੀ ਆ। ਦੇਖੋ, ਕੋਈ ਮੈਨੂੰ 1 ਰੁਪਏ ਦਿੰਦਾ ਵਾ, ਉਹ 10 ਰੁਪਏ ਬਣਦੇ ਆ। ਜੇ ਮਹਾਰਾਣੀ ਦਾ ਮੈਂ ਚਿੰਤਪੁਰਨੀ ਮਾਤਾ ਦਾ ਭਗਤ ਆ ਨਾ, ਸੱਚਾ ਦਿਲੋਂ, ਸੱਚੇ ਦਿਲੋਂ ਆ, ਤੇ ਇਹ ਦੇਖੋ ਕਿ ਜੇ ਕੋਈ ਮੇਰੀ ਮਦਦ ਕਰਦਾ, ਰੱਬ ਉਹਦੀ ਮਦਦ ਕਰਦਾ ਵਾ।
ਉਹ ਭਗਤ ਭਗਤ ਦੀ ਬੰਦੇ ਨਹੀਂ ਪੈਣਾ ਲੋਕ ਹੁਣ।
ਔਰ ਮੇਰੀ ਗੱਲ ਸੁਣੋ, ਔਰ ਮੈਂ ਜਿੱਤੂੰਗਾ, ਮੈਨੂੰ ਪੂਰੀ ਗਰੰਟੀ ਹੈ, ਇਸ ਵਾਰੀ ਮੈਂ ਇਲੈਕਸ਼ਨ ਜਿੱਤ ਕੇ ਆਉਂਗਾ।
ਕਿਹੜੇ ਮੁੱਦਿਆਂ ਦੇ ਉੱਤੇ ਵੋਟ ਮੰਗੀ ਹੈ ਜੀ?
ਹਾਂ ਭਾਜੀ, ਮੈਂ ਸਾਰੇ ਮੁੱਦੇ ਤੇ ਮੰਗੀ। ਇਹਨਾਂ ਲੋਕਾਂ ਨਸ਼ਾ ਖਤਮ ਕੀਤਾ, ਇਹ ਲੀਡਰ ਆਪ ਨਸ਼ਾ ਵਿਕਾਉਂਦੇ ਆ।
ਉਹ ਆਮ ਪਾਰਟੀ ਵਾਲੇ ਹੱਸਦੇ ਪਏ ਆ।
ਉਹ ਜਿਹੜੇ ਮਰਜ਼ੀ ਹੋਣ, ਮੈਂ ਡਰਦਾ ਥੋੜੀ ਕਿਸੇ ਕੋ, ਮੈਂ ਸੱਚ ਦੀ ਆਵਾਜ਼ ਆ। ਹੁਣ ਮੋਦੀ ਸਾਹਿਬ ਨੇ ਕਿਹਾ ਸੀਗਾ ਕਿ ਮੈਂ ਸੰਵਿਧਾਨ ਦੇ ਰਕਸ਼ੇ ਨੂੰ ਬਦਲ ਦੂੰਗਾ। ਮੈਂ ਜਾ ਕੇ ਉੱਥੇ ਜਾ ਕੇ ਵਾਰਾਣਸੀ ਵਿੱਚ ਫਾਈਲ ਭਰੀ ਸੀ ਆਪਣੀ। ਆਨਲਾਈਨ ਵੀ ਚੈੱਕ ਕਰ ਲਓ, ਭਾਵੇਂ ਹੱਥ ਵਾਲੀ ਫਾਈਲ ਚੈੱਕ ਕਰ ਲਓ, ਕਿਉਂਕਿ ਜੇ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਜਿਹੜੀ ਸੋਚ ਦਿੱਤੀ ਨਾ ਸਾਨੂੰ, ਸਾਡੀ ਵੋਟ ਦਾ ਅਧਿਕਾਰ ਦਿੱਤਾ ਵਾ। ਇਹ ਲੋਕ ਸ਼ਰਾਬ ਪਿੱਛੇ ਵੋਟਾਂ ਵੇਚਦੇ, ਆਟਿਆਂ ਪਿੱਛੇ ਵੋਟਾਂ ਵੇਚਦੇ, ਕੱਪੜਿਆਂ ਪਿੱਛੇ ਵੋਟਾਂ ਵੇਚੀ ਜਾਂਦੇ। ਐਦਾਂ ਵੋਟਾਂ ਦਾ ਮੁੱਲ ਨਹੀਂ ਪੈਣਾ। ਤੇ ਕੰਮ ਕਿਹਦੇ ਕੋਲ ਕਰਾਉਣਾ ਸੀ?
ਕਿਹਨਾਂ ਦੀ ਗੱਲ ਕਰ ਰਹੇ ਹੋ? ਕਿਹਨਾਂ ਦੀ ਗੱਲ ਕਰ ਰਹੇ ਹੋ?
ਅੱਛਾ, ਇਹ ਤੀਜਾ ਨੀਟੂ, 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 ਤੀਜਾ ਗੇੜ, ਮੇਰੀ ਗੱਲ,
ਕੰਮ ਕਿਹਦੇ ਕੋਲ ਕਰਾਉਣਾ ਸੀ? ਕੰਮ ਕਿਹਦੇ ਕੋਲ ਕਰਾਉਣਾ ਸੀ? ਸਾਰੇ ਨੇ ਗੈਪ ਹੋ ਜਾਣਾ। ਮੈਂ ਵੀ ਇੱਥੇ ਤੇ ਤੁਸੀਂ ਵੀ ਇੱਥੇ, ਬੈਸਟ ਵਾਲੇ ਵੀ ਇੱਥੇ, ਸਭ ਇੱਥੇ ਆ।
ਨੀਟੂ।
ਇਹ ਐਲਾਨ ਆ, ਬਚ ਕੇ ਰਹੀ ਤੂੰ ਦਿੱਲੀਏ, ਬਚ ਕੇ ਇਹਨਾਂ ਗਰਮ ਖਿਆਲੀਆਂ ਤੋਂ, ਮੇਰੇ ਬਾਰੇ ਪੁੱਛ ਲੈ ਵੀ ਤੂੰ ਇਹਨਾਂ ਵਜ਼ਾਨੀਆਂ ਤੋਂ। ਸ਼ੁਰੂ ਤੋਂ ਹੀ ਪੁੱਠਾ ਸਾਡਾ ਏ ਹਿਸਾਬ ਕਹਿੰਦੇ ਆ, ਕਹਿ ਕੇ ਬਦਲੇ ਲੈਂਦਾ ਇਹਨੂੰ ਪੰਜਾਬ ਕਹਿੰਦੇ। ਇਦਾਂ ਦੇ ਬੰਦੇ ਬਹੁਤ ਆ ਕਿ ਜਿਹੜੇ ਪੰਜਾਬ ਨੂੰ ਬਚਾਉਣ ਵਾਲੇ ਆ, ਔਰ ਜਿਹੜੇ ਵੇਚਣ ਵਾਲੇ ਆ ਉਹ ਸਾਡੇ ਅੱਗੇ ਪਿੱਛੇ ਖੜੇ ਆ।
ਤੀਜਾ ਗੇੜ ਹੈ, ਤੀਜੇ ਗੇੜ ਵੀ ਤੁਹਾਨੂੰ 87 88 ਵੋਟ ਪਈਆਂ, ਵੋਟਾਂ ਕਿਉਂ ਘੱਟ ਪੈ ਗਈਆਂ ਨੇ?
ਦੇਖੋ, ਵੋਟਾਂ ਪਾਉਗੀਆਂ, ਇਹ ਸੱਚੀਆਂ ਤੇ ਸੁੱਚੀਆਂ ਵੋਟਾਂ ਨੇ, ਦੁੱਧ ਧੋਤੀਆਂ ਵੋਟਾਂ ਨੇ, ਜਿਨ੍ਹਾਂ ਨੂੰ ਪਾਣੀ ਨਹੀਂ ਪਿਆਇਆ ਗਿਆ, ਸ਼ਰਾਬ ਨਹੀਂ ਵੰਡੀ ਗਈ, ਸੂਟ ਨਹੀਂ ਵੰਡੇ ਗਏ, ਬਦਾਮ ਨਹੀਂ ਵੰਡੇ ਗਏ, ਪੈਸੇ ਨਹੀਂ ਵੰਡੇ ਗਏ, ਮਠਿਆਈ ਨਹੀਂ ਵੰਡੀ ਗਈ। ਇਹ ਉਹ ਹੱਕ ਸੱਚ ਦੀਆਂ ਵੋਟਾਂ ਵਾ।
ਵੱਡੇ ਸਟਾਰ ਹੋ।
ਮੈਂ ਕਿਹਾ ਤੁਸੀਂ ਆ ਕੇ ਦੱਸਦਾ ਤੁਹਾਨੂੰ ਮੈਂ, ਦੇਖੋ ਮੈਂ ਜਿੱਤਿਆ ਹੀ ਪਿਆ, ਮੈਂ ਜਿੱਤਿਆ ਹੀ ਪਿਆ।
ਕਿ ਲੱਡੂ ਦੇ ਖੜੇ ਆ ਬਾਹਰ।
ਪਹਿਲਾਂ ਵੀ ਇਦਾਂ ਹੀ, ਪਹਿਲਾਂ ਵੀ
ਜੇ ਨਾ ਹੋਵੇ neetu shatra wala ਜ਼ਬਾਨ ਕਹਿੰਦਾ ਚਿੱਕੜ ਚ ਰਹੂਗਾ ਨੀਟੂ।
ਮੇਰੀ ਗੱਲ ਸੁਣੋ, ਪਹਿਲਾਂ ਵੀ ਕਿਹਾ
ਚਿੱਕੜ ਚ ਜਾਊਗਾ, ਚਿੱਕੜ ਦੇ ਵਿੱਚ ਰਹੂਗਾ, ਇੱਥੇ ਬੈਠੂ, ਲੰਮੇ ਪਾਊਗਾ, ਕੁੜਤਾ ਗੰਦਾ ਕਰਕੇ ਜਾਣਾ ਇੱਥੋਂ, ਪਾੜ ਪੂੜ ਕੇ ਜਾਣਾ, ਸਾਰਾ ਕੁਝ, ਸਾਰਾ ਕੁਝ ਕਰਕੇ ਜਾਣਾ ਅੱਜ ਇੱਥੇ ਤਬਾਹ।
ਹਰ ਵਾਰੀ ਤੁਹਾਨੂੰ ਵੋਟਾਂ ਘੱਟ ਪੈਂਦੀਆਂ, ਕਾਰਨ ਕੀ ਰਹਿੰਦੇ ਨੇ?
ਦੇਖੋ, ਮੇਰੀ ਗੱਲ ਸੁਣੋ, ਅਸੀਂ ਪੰਜਾਬ ਦੀ ਜਵਾਨੀ ਬਚਾਉਣੀ ਆ, ਪੰਜਾਬ ਨੂੰ ਬਚਾਉਣਾ ਸਾਡਾ ਇੱਕ ਕੰਮ ਵਾ ਕਿ ਜਿਹੜਾ ਸਿੱਧੂ ਫਾਰਮ ਹਾਊਸ ਸ਼ੇਰੇ ਭਾਜੀ ਨੇ ਕਿਹਾ, ਆਈਡੀ ਸਰਚ ਕਰ ਲਿਓ, ਵੀ ਉਹਨਾਂ ਨੇ ਕਿਹਾ ਵੀ ਆਪਾਂ ਪੰਜਾਬ ਨੂੰ ਬਚਾਉਣਾ, ਨੀਟੂ ਤੂੰ ਲੜਦੇ ਰਹਿਣਾ, ਤੂੰ ਡਰਨਾ ਨਹੀਂ ਕਿਸੇ ਕੋ। ਤੇ ਮੈਂ ਹੁਣ ਲੜਦਾ ਪਿਆ ਵਾਂ, ਪੰਜਾਬ ਵਾਸਤੇ ਲੜਦਾ ਪਿਆ। ਇਹਨਾਂ ਲੋਕਾਂ ਲੀਡਰਾਂ ਨੇ ਕੁਛ ਨਹੀਂ ਕਰਨਾ। ਜੇ ਤੁਸੀਂ ਇੱਕ ਸ਼ਰੀਫ ਬੰਦੇ ਜਿਤਾਓਗੇ ਨਾ ਤਾਂ ਹੀ ਆ। ਦੇਖੋ, ਕੋਈ ਮੈਨੂੰ 1 ਰੁਪਏ ਦਿੰਦਾ ਵਾ, ਉਹ 10 ਰੁਪਏ ਬਣਦੇ ਆ। ਜੇ ਮਹਾਰਾਣੀ ਦਾ ਮੈਂ ਚਿੰਤਪੁਰਨੀ ਮਾਤਾ ਦਾ ਭਗਤ ਆ ਨਾ, ਸੱਚਾ ਦਿਲੋਂ, ਸੱਚੇ ਦਿਲੋਂ ਆ। ਤੇ ਇਹ ਦੇਖੋ ਕਿ ਜੇ ਕੋਈ ਮੇਰੀ ਮਦਦ ਕਰਦਾ, ਰੱਬ ਉਹਦੀ ਮਦਦ ਕਰਦਾ ਵਾ।
ਭਗਤ ਦੀ ਬੰਦੇ ਨਹੀਂ ਪੈਂਦਾ।
ਔਰ ਮੇਰੀ ਗੱਲ ਸੁਣੋ, ਔਰ ਮੈਂ ਜਿੱਤੂੰਗਾ, ਮੈਨੂੰ ਪੂਰੀ ਗਰੰਟੀ ਹੈ, ਇਸ ਵਾਰੀ ਮੈਂ ਇਲੈਕਸ਼ਨ ਜਿੱਤ ਕੇ ਆਊਂਗਾ।
ਕਿਹੜੇ ਮੁੱਦਿਆਂ ਦੇ ਉੱਤੇ ਵੋਟ ਮੰਗੀ ਹੈ ਜੀ?
ਭਾਜੀ, ਮੈਂ ਸਾਰੇ ਮੁੱਦਿਆਂ ਤੇ ਮੰਗੀ। ਇਹਨਾਂ ਲੋਕਾਂ ਨੇ ਨਸ਼ਾ ਖਤਮ ਕੀਤਾ, ਇਹ ਲੀਡਰ ਆਪ ਨਸ਼ਾ ਵਿਕਾਉਂਦੇ ਆ।
ਪਾਰਟੀ ਲਈ ਹੱਸਦੇ ਪਏ।
ਉਹ ਜਿਹੜੇ ਮਰਜ਼ੀ ਹੋਣ, ਮੈਂ ਡਰਦਾ ਥੋੜੀ ਕਿਸੇ ਕੋ, ਮੈਂ ਸੱਚ ਦੀ ਆਵਾਜ਼ ਆ। ਹੁਣ ਮੋਦੀ ਸਾਹਿਬ ਨੇ ਕਿਹਾ ਸੀਗਾ ਕਿ ਮੈਂ ਸੰਵਿਧਾਨ ਦੇ ਰਕਸ਼ੇ ਨੂੰ ਬਦਲ ਦੂੰਗਾ। ਮੈਂ ਜਾ ਕੇ ਉੱਥੇ ਜਾ ਕੇ ਵਾਰਾਣਸੀ ਵਿੱਚ ਫਾਈਲ ਭਰੀ ਸੀ ਆਪਣੀ। ਆਨਲਾਈਨ ਵੀ ਚੈੱਕ ਕਰ ਲਓ, ਭਾਵੇਂ ਹੱਥ ਵਾਲੀ ਫਾਈਲ ਚੈੱਕ ਕਰ ਲਓ, ਕਿਉਂਕਿ ਜੇ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਜਿਹੜੀ ਸੋਚ ਦਿੱਤੀ ਨਾ ਸਾਨੂੰ, ਸਾਡੀ ਵੋਟ ਦਾ ਅਧਿਕਾਰ ਦਿੱਤਾ ਵਾ। ਇਹ ਲੋਕ ਸ਼ਰਾਬ ਪਿੱਛੇ ਵੋਟਾਂ ਵੇਚਦੇ, ਆਟਿਆਂ ਪਿੱਛੇ ਵੋਟਾਂ ਵੇਚਦੇ, ਕੱਪੜਿਆਂ ਪਿੱਛੇ ਵੋਟਾਂ ਵੇਚੀ ਜਾਂਦੇ। ਐਦਾਂ ਵੋਟਾਂ ਦਾ ਮੁੱਲ ਨਹੀਂ ਪੈਣਾ। ਤੇ ਕੰਮ ਕਿਹਦੇ ਕੋਲ ਕਰਾਉਣਾ ਸੀ?
ਅੱਛਾ, ਇਹ ਤੀਜਾ ਨੀਟੂ, ਨੀਟੂ।
ਕੰਮ ਕਿਹਦੇ ਕੋਲ ਕਰਾਉਣਾ ਸੀ? ਕੰਮ ਕਿਹਦੇ ਕੋਲ ਕਰਾਉਣਾ ਸੀ?
ਤੀਜਾ ਗੇੜ।
ਸਾਰੇ ਨੇ ਗੈਪ ਹੋ ਜਾਣਾ।
ਮੇਰੀ ਗੱਲ-
ਮੈਂ ਵੀ ਇੱਥੇ ਤੇ ਤੁਸੀਂ ਵੀ ਇੱਥੇ, ਬੈਸਟ ਵਾਲੇ ਵੀ ਇੱਥੇ, ਸਭ ਇੱਥੇ ਆ।
ਨੀਟੂ।
ਇਹ ਐਲਾਨ ਆ, ਬਚ ਕੇ ਰਹੀ ਤੂੰ ਦਿੱਲੀਏ, ਬਚ ਕੇ ਇਹਨਾਂ ਗਰਮ ਖਿਆਲੀਆਂ ਤੋਂ, ਮੇਰੇ ਬਾਰੇ ਪੁੱਛ ਲੈ ਵੀ ਤੂੰ ਇਹਨਾਂ ਵਜ਼ਾਨੀਆਂ ਤੋਂ। ਸ਼ੁਰੂ ਤੋਂ ਹੀ ਪੁੱਠਾ ਸਾਡਾ ਏ ਹਿਸਾਬ ਕਹਿੰਦੇ ਆ, ਕਹਿ ਕੇ ਬਦਲੇ ਲੈਂਦਾ ਇਹਨੂੰ ਪੰਜਾਬ ਕਹਿੰਦੇ। ਇਦਾਂ ਦੇ ਬੰਦੇ ਬਹੁਤ ਆ ਕਿ ਜਿਹੜੇ ਪੰਜਾਬ ਨੂੰ ਬਚਾਉਣ ਵਾਲੇ ਆ, ਔਰ ਜਿਹੜੇ ਵੇਚਣ ਵਾਲੇ ਆ ਉਹ ਸਾਡੇ ਅੱਗੇ ਪਿੱਛੇ ਖੜੇ ਆ।
ਤੀਜਾ ਗੇੜ ਹੈ, ਤੀਜੇ ਗੇੜ ਵੀ ਤੁਹਾਨੂੰ 87 88।
ਦੇਖੋ, ਵੋਟਾਂ ਪਾਉਗੀਆਂ, ਇਹ ਸੱਚੀਆਂ ਤੇ ਸੁੱਚੀਆਂ ਵੋਟਾਂ ਨੇ, ਦੁੱਧ ਧੋਤੀਆਂ ਵੋਟਾਂ ਨੇ, ਜਿਨ੍ਹਾਂ ਨੂੰ ਪਾਣੀ ਨਹੀਂ ਪਿਆਇਆ ਗਿਆ, ਸ਼ਰਾਬ ਨਹੀਂ ਵੰਡੀ ਗਈ, ਸੂਟ ਨਹੀਂ ਵੰਡੇ ਗਏ, ਬਦਾਮ ਨਹੀਂ ਵੰਡੇ ਗਏ, ਪੈਸੇ ਨਹੀਂ ਵੰਡੇ ਗਏ, ਮਠਿਆਈ ਨਹੀਂ ਵੰਡੀ ਗਈ। ਇਹ ਉਹ ਹੱਕ ਸੱਚ ਦੀਆਂ ਵੋਟਾਂ। ਮੈਂ ਕਿਹਾ ਤੁਸੀਂ ਆ ਕੇ ਦੱਸਦਾ ਤੁਹਾਨੂੰ ਮੈਂ। ਦੇਖੋ, ਮੈਂ ਜਿੱਤਿਆ ਹੀ ਪਿਆ, ਮੈਂ ਜਿੱਤਿਆ ਹੀ ਪਿਆ। ਕਿ ਲੱਡੂ ਦੇ ਖੜੇ ਆ ਬਾਹਰ।
ਪਹਿਲਾਂ ਵੀ ਇਦਾਂ ਹੀ, ਪਹਿਲਾਂ ਵੀ
ਜੇ ਨਾ ਹੋਵੇ neetu shatra wala ਜ਼ਬਾਨ ਕਹਿੰਦਾ ਚਿੱਕੜ ਚ ਰਹੂਗਾ ਨੀਟੂ।
ਮੇਰੀ ਗੱਲ ਸੁਣੋ, ਪਹਿਲਾਂ ਵੀ ਕਿਹਾ
ਚਿੱਕੜ ਚ ਜਾਊਗਾ, ਚਿੱਕੜ ਦੇ ਵਿੱਚ ਰਹੂਗਾ, ਇੱਥੇ ਬੈਠੂ, ਲੰਮੇ ਪਾਊਗਾ, ਕੁੜਤਾ ਗੰਦਾ ਕਰਕੇ ਜਾਣਾ ਇੱਥੋਂ, ਪਾੜ ਪੂੜ ਕੇ ਜਾਣਾ, ਸਾਰਾ ਕੁਝ, ਸਾਰਾ ਕੁਝ ਕਰਕੇ ਜਾਣਾ ਅੱਜ ਇੱਥੇ ਤਬਾਹ।
ਹਰ ਵਾਰੀ ਤੁਹਾਨੂੰ ਵੋਟਾਂ ਘੱਟ ਪੈਂਦੀਆਂ, ਕਾਰਨ ਕੀ ਰਹਿੰਦੇ ਨੇ?
ਦੇਖੋ, ਮੇਰੀ ਗੱਲ ਸੁਣੋ, ਅਸੀਂ ਪੰਜਾਬ ਦੀ ਜਵਾਨੀ ਬਚਾਉਣੀ ਆ, ਪੰਜਾਬ ਨੂੰ ਬਚਾਉਣਾ ਸਾਡਾ ਇੱਕ ਕੰਮ ਵਾ ਕਿ ਜਿਹੜਾ ਸਿੱਧੂ ਫਾਰਮ ਹਾਊਸ ਸ਼ੇਰੇ ਭਾਜੀ ਨੇ ਕਿਹਾ, ਆਈਡੀ ਸਰਚ ਕਰ ਲਿਓ, ਵੀ ਉਹਨਾਂ ਨੇ ਕਿਹਾ ਵੀ ਆਪਾਂ ਪੰਜਾਬ ਨੂੰ ਬਚਾਉਣਾ, ਨੀਟੂ ਤੂੰ ਲੜਦੇ ਰਹਿਣਾ, ਤੂੰ ਡਰਨਾ ਨਹੀਂ ਕਿਸੇ ਕੋ। ਤੇ ਮੈਂ ਹੁਣ ਲੜਦਾ ਪਿਆ ਵਾਂ, ਪੰਜਾਬ ਵਾਸਤੇ ਲੜਦਾ ਪਿਆ। ਇਹਨਾਂ ਲੋਕਾਂ ਲੀਡਰਾਂ ਨੇ ਕੁਛ ਨਹੀਂ ਕਰਨਾ। ਜੇ ਤੁਸੀਂ ਇੱਕ ਸ਼ਰੀਫ ਬੰਦੇ ਜਿਤਾਓਗੇ ਨਾ ਤਾਂ ਹੀ ਆ। ਦੇਖੋ, ਕੋਈ ਮੈਨੂੰ 1 ਰੁਪਏ ਦਿੰਦਾ ਵਾ, ਉਹ 10 ਰੁਪਏ ਬਣਦੇ ਆ। ਜੇ ਮਹਾਰਾਣੀ ਦਾ ਮੈਂ ਚਿੰਤਪੁਰਨੀ ਮਾਤਾ ਦਾ ਭਗਤ ਆ ਨਾ, ਸੱਚਾ ਦਿਲੋਂ, ਸੱਚੇ ਦਿਲੋਂ ਆ। ਤੇ ਇਹ ਦੇਖੋ ਕਿ ਜੇ ਕੋਈ ਮੇਰੀ ਮਦਦ ਕਰਦਾ, ਰੱਬ ਉਹਦੀ ਮਦਦ ਕਰਦਾ ਵਾ।
ਭਗਤ ਦੀ ਬੰਦੇ ਨਹੀਂ ਪੈਂਦਾ।
ਔਰ ਮੇਰੀ ਗੱਲ ਸੁਣੋ, ਔਰ ਮੈਂ ਜਿੱਤੂੰਗਾ, ਮੈਨੂੰ ਪੂਰੀ ਗਰੰਟੀ ਹੈ, ਇਸ ਵਾਰੀ ਮੈਂ ਇਲੈਕਸ਼ਨ ਜਿੱਤ ਕੇ ਆਊਂਗਾ।
ਕਿਹੜੇ ਮੁੱਦਿਆਂ ਦੇ ਉੱਤੇ ਵੋਟ ਮੰਗੀ ਹੈ ਜੀ?
ਭਾਜੀ, ਮੈਂ ਸਾਰੇ ਮੁੱਦਿਆਂ ਤੇ ਮੰਗੀ। ਇਹਨਾਂ ਲੋਕਾਂ ਨੇ ਨਸ਼ਾ ਖਤਮ ਕੀਤਾ, ਇਹ ਲੀਡਰ ਆਪ ਨਸ਼ਾ ਵਿਕਾਉਂਦੇ ਆ।
ਪਾਰਟੀ ਲਈ ਹੱਸਦੇ।
ਜਿਹੜੇ ਮਰਜ਼ੀ ਹੋਣ, ਮੈਂ ਡਰਦਾ ਥੋੜੀ ਕਿਸੇ ਕੋ, ਮੈਂ ਸੱਚ ਦੀ ਆਵਾਜ਼ ਆ। ਹੁਣ ਮੋਦੀ ਸਾਹਿਬ ਨੇ ਕਿਹਾ ਸੀਗਾ ਕਿ ਮੈਂ ਸੰਵਿਧਾਨ ਦੇ ਰਕਸ਼ੇ ਨੂੰ ਬਦਲ ਦੂੰਗਾ। ਮੈਂ ਜਾ ਕੇ ਉੱਥੇ ਜਾ ਕੇ ਵਾਰਾਣਸੀ ਵਿੱਚ ਫਾਈਲ ਭਰੀ ਸੀ ਆਪਣੀ। ਆਨਲਾਈਨ ਵੀ ਚੈੱਕ ਕਰ ਲਓ, ਭਾਵੇਂ ਹੱਥ ਵਾਲੀ ਫਾਈਲ ਚੈੱਕ ਕਰ ਲਓ, ਕਿਉਂਕਿ ਜੇ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਜਿਹੜੀ ਸੋਚ ਦਿੱਤੀ ਸਾਨੂੰ, ਸਾਡੀ ਵੋਟ ਦਾ ਅਧਿਕਾਰ ਦਿੱਤਾ ਵਾ। ਇਹ ਲੋਕ ਸ਼ਰਾਬ ਪਿੱਛੇ ਵੋਟਾਂ ਵੇਚਦੇ, ਆਟਿਆਂ ਪਿੱਛੇ ਵੋਟਾਂ ਵੇਚਦੇ, ਕੱਪੜਿਆਂ ਪਿੱਛੇ ਵੋਟਾਂ ਵੇਚੀ ਜਾਂਦੇ। ਐਦਾਂ ਵੋਟਾਂ ਦਾ ਮੁੱਲ ਨਹੀਂ ਪੈਣਾ। ਤੇ ਕੰਮ ਕਿਹਦੇ ਕੋਲ ਕਰਾਉਣਾ ਸੀ?
ਅੱਛਾ, ਇਹ ਤੀਜਾ
ਕੰਮ ਕਿਹਦੇ ਕੋਲ ਕਰਾਉਣਾ ਸੀ? ਕੰਮ ਕਿਹਦੇ ਕੋਲ ਕਰਾਉਣਾ ਸੀ?
ਤੀਜਾ ਗੇੜ।
ਸਾਰੇ ਨੇ ਗੈਪ ਹੋ ਜਾਣਾ। ਮੈਂ ਵੀ ਇੱਥੇ ਤੇ ਤੁਸੀਂ ਵੀ ਇੱਥੇ, ਬੈਸਟ ਵਾਲੇ ਵੀ ਇੱਥੇ, ਸਭ ਇੱਥੇ ਆ। ਇਹ ਐਲਾਨ ਆ, ਬਚ ਕੇ ਰਹੀ ਤੂੰ ਦਿੱਲੀਏ, ਬਚ ਕੇ ਇਹਨਾਂ ਗਰਮ ਖਿਆਲੀਆਂ ਤੋਂ, ਮੇਰੇ ਬਾਰੇ ਪੁੱਛ ਲੈ ਵੀ ਤੂੰ ਇਹਨਾਂ ਵਜ਼ਾਨੀਆਂ ਤੋਂ। ਸ਼ੁਰੂ ਤੋਂ ਹੀ ਪੁੱਠਾ ਸਾਡਾ ਏ ਹਿਸਾਬ ਕਹਿੰਦੇ ਆ, ਕਹਿ ਕੇ ਬਦਲੇ ਲੈਂਦਾ ਇਹਨੂੰ ਪੰਜਾਬ ਕਹਿੰਦੇ। ਇਦਾਂ ਦੇ ਬੰਦੇ ਬਹੁਤ ਆ ਕਿ ਜਿਹੜੇ ਪੰਜਾਬ ਨੂੰ ਬਚਾਉਣ ਵਾਲੇ ਆ, ਔਰ ਜਿਹੜੇ ਵੇਚਣ ਵਾਲੇ ਆ ਉਹ ਸਾਡੇ ਅੱਗੇ ਪਿੱਛੇ ਖੜੇ ਆ।
ਤੀਜਾ ਗੇੜ ਹੈ, ਤੀਜੇ ਗੇੜ ਵੀ ਤੁਹਾਨੂੰ 87 88।
ਦੇਖੋ, ਵੋਟਾਂ ਪਾਉਗੀਆਂ, ਇਹ ਸੱਚੀਆਂ ਤੇ ਸੁੱਚੀਆਂ ਵੋਟਾਂ ਨੇ, ਦੁੱਧ ਧੋਤੀਆਂ ਵੋਟਾਂ ਨੇ, ਜਿਨ੍ਹਾਂ ਨੂੰ ਪਾਣੀ ਨਹੀਂ ਪਿਆਇਆ ਗਿਆ, ਸ਼ਰਾਬ ਨਹੀਂ ਵੰਡੀ ਗਈ, ਸੂਟ ਨਹੀਂ ਵੰਡੇ ਗਏ, ਬਦਾਮ ਨਹੀਂ ਵੰਡੇ ਗਏ, ਪੈਸੇ ਨਹੀਂ ਵੰਡੇ ਗਏ, ਮਠਿਆਈ ਨਹੀਂ ਵੰਡੀ ਗਈ। ਇਹ ਉਹ ਹੱਕ ਸੱਚ ਦੀਆਂ ਵੋਟਾਂ। ਮੈਂ ਕਿਹਾ ਤੁਸੀਂ ਆ ਕੇ ਦੱਸਦਾ ਤੁਹਾਨੂੰ ਮੈਂ, ਦੇਖੋ ਮੈਂ ਜਿੱਤਿਆ ਹੀ ਪਿਆ, ਮੈਂ ਜਿੱਤਿਆ ਹੀ ਪਿਆ। ਲੱਡੂ ਦੇ ਖੜੇ ਆ ਬਾਹਰ।
ਪਹਿਲਾਂ ਵੀ ਇਦਾਂ ਹੀ, ਪਹਿਲਾਂ ਵੀ
ਜੇ ਨਾ ਹੋਵੇ neetu shatra ਵਾਲਾ ਜ਼ਬਾਨ ਕਹਿੰਦਾ ਚਿੱਕੜ ਚ ਰਹੂਗਾ ਨੀਟੂ।
ਮੇਰੀ ਗੱਲ ਸੁਣੋ।
ਚਿੱਕੜ ਚ ਜਾਊਗਾ।
ਪਹਿਲਾਂ ਵੀ ਕਿਹਾ
ਆਹੀ ਚਿੱਕੜ ਦੇ ਵਿੱਚ ਰਹੂਗਾ, ਇੱਥੇ ਬੈਠੂ, ਲੰਮੇ ਪਾਊਗਾ, ਕੁੜਤਾ ਗੰਦਾ ਕਰਕੇ ਜਾਣਾ ਇੱਥੋਂ, ਪਾੜ ਪੂੜ ਕੇ ਜਾਣਾ, ਸਾਰਾ ਕੁਝ ਕਰਕੇ ਜਾਣਾ ਅੱਜ ਤਬਾਹ।
ਹਰ ਵਾਰੀ ਤੁਹਾਨੂੰ ਵੋਟਾਂ ਘੱਟ ਪੈਂਦੀਆਂ, ਕਾਰਨ ਕੀ ਰਹਿੰਦੇ ਨੇ?
ਦੇਖੋ, ਮੇਰੀ ਗੱਲ ਸੁਣੋ, ਅਸੀਂ ਪੰਜਾਬ ਦੀ ਜਵਾਨੀ ਬਚਾਉਣੀ ਆ, ਪੰਜਾਬ ਨੂੰ ਬਚਾਉਣਾ ਸਾਡਾ ਇੱਕ ਕੰਮ ਵਾ ਕਿ ਜਿਹੜਾ ਸਿੱਧੂ ਫਾਰਮ ਹਾਊਸ ਸ਼ੇਰੇ ਭਾਜੀ ਨੇ ਕਿਹਾ, ਆਈਡੀ ਸਰਚ ਕਰ ਲਿਓ, ਵੀ ਉਹਨਾਂ ਨੇ ਕਿਹਾ ਵੀ ਆਪਾਂ ਪੰਜਾਬ ਨੂੰ ਬਚਾਉਣਾ, ਨੀਟੂ ਤੂੰ ਲੜਦੇ ਰਹਿਣਾ, ਤੂੰ ਡਰਨਾ ਨਹੀਂ ਕਿਸੇ ਕੋ। ਤੇ ਮੈਂ ਹੁਣ ਲੜਦਾ ਪਿਆ ਵਾਂ, ਪੰਜਾਬ ਵਾਸਤੇ ਲੜਦਾ ਪਿਆ। ਇਹਨਾਂ ਲੋਕਾਂ ਲੀਡਰਾਂ ਨੇ ਕੁਛ ਨਹੀਂ ਕਰਨਾ। ਜੇ ਤੁਸੀਂ ਇੱਕ ਸ਼ਰੀਫ ਬੰਦੇ ਜਿਤਾਓਗੇ ਨਾ ਤਾਂ ਹੀ ਆ। ਦੇਖੋ, ਕੋਈ ਮੈਨੂੰ 1 ਰੁਪਏ ਦਿੰਦਾ ਵਾ, ਉਹ 10 ਰੁਪਏ ਬਣਦੇ ਆ। ਜੇ ਮਹਾਰਾਣੀ ਦਾ ਮੈਂ ਚਿੰਤਪੁਰਨੀ ਮਾਤਾ ਦਾ ਭਗਤ ਆ ਨਾ, ਸੱਚਾ ਦਿਲੋਂ, ਸੱਚੇ ਦਿਲੋਂ ਆ। ਤੇ ਇਹ ਦੇਖੋ ਕਿ ਜੇ ਕੋਈ ਮੇਰੀ ਮਦਦ ਕਰਦਾ, ਰੱਬ ਉਹਦੀ ਮਦਦ ਕਰਦਾ ਵਾ।
ਭਗਤ ਦੀ ਬੰਦੇ ਨਹੀਂ ਪੈਣਾ।
ਉਹ ਮੇਰੀ ਗੱਲ ਸੁਣੋ, ਔਰ ਮੈਂ ਜਿੱਤੂੰਗਾ, ਮੈਨੂੰ ਪੂਰੀ ਗਰੰਟੀ ਹੈ, ਇਸ ਵਾਰੀ ਮੈਂ ਇਲੈਕਸ਼ਨ ਜਿੱਤ ਕੇ ਆਉਂਗਾ।
ਕਿਹੜੇ ਮੁੱਦੇ ਤੇ ਵੋਟ ਮੰਗੀ ਹੈ ਜੀ?
ਭਾਜੀ, ਮੈਂ ਸਾਰੇ ਮੁੱਦਿਆਂ ਤੇ ਮੰਗੀ। ਇਹਨਾਂ ਲੋਕਾਂ ਨੇ ਨਸ਼ਾ ਖਤਮ ਕੀਤਾ, ਇਹ ਲੀਡਰ ਆਪ ਨਸ਼ਾ ਵਿਕਾਉਂਦੇ ਆ।
ਪਾਰਟੀ ਵਾਲੇ ਹੱਸਦੇ ਪਏ।
ਉਹ ਜਿਹੜੇ ਮਰਜ਼ੀ ਹੋਣ, ਮੈਂ ਡਰਦਾ ਥੋੜੀ ਕਿਸੇ ਕੋ, ਮੈਂ ਸੱਚ ਦੀ ਆਵਾਜ਼ ਆ। ਹੁਣ ਮੋਦੀ ਸਾਹਿਬ ਨੇ ਕਿਹਾ ਸੀਗਾ ਕਿ ਮੈਂ ਸੰਵਿਧਾਨ ਦੇ ਰਕਸ਼ੇ ਨੂੰ ਬਦਲ ਦੂੰਗਾ। ਮੈਂ ਜਾ ਕੇ ਉੱਥੇ ਜਾ ਕੇ ਵਾਰਾਣਸੀ ਵਿੱਚ ਫਾਈਲ ਭਰੀ ਸੀ ਆਪਣੀ। ਆਨਲਾਈਨ ਵੀ ਚੈੱਕ ਕਰ ਲਓ, ਭਾਵੇਂ ਹੱਥ ਵਾਲੀ ਫਾਈਲ ਚੈੱਕ ਕਰ ਲਓ, ਕਿਉਂਕਿ ਜੇ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਜਿਹੜੀ ਸੋਚ ਦਿੱਤੀ ਸਾਨੂੰ, ਸਾਡੀ ਵੋਟ ਦਾ ਅਧਿਕਾਰ ਦਿੱਤਾ ਵਾ। ਇਹ ਲੋਕ ਸ਼ਰਾਬ ਪਿੱਛੇ ਵੋਟਾਂ ਵੇਚਦੇ, ਆਟਿਆਂ ਪਿੱਛੇ ਵੋਟਾਂ ਵੇਚਦੇ, ਕੱਪੜਿਆਂ ਪਿੱਛੇ ਵੋਟਾਂ ਵੇਚੀ ਜਾਂਦੇ। ਐਦਾਂ ਵੋਟਾਂ ਦਾ ਮੁੱਲ ਨਹੀਂ ਪੈਣਾ। ਤੇ ਕੰਮ ਕਿਹਦੇ ਕੋਲ ਕਰਾਉਣਾ ਸੀ?
ਅੱਛਾ, ਇਹ ਤੀਜਾ
ਕੰਮ ਕਿਹਦੇ ਕੋਲ ਕਰਾਉਣਾ ਸੀ? ਕੰਮ ਕਿਹਦੇ ਕੋਲ ਕਰਾਉਣਾ ਸੀ?
ਤੀਜਾ ਗੇੜ।
ਸਾਰੇ ਨੇ ਗੈਪ ਹੋ ਜਾਣਾ। ਮੈਂ ਵੀ ਇੱਥੇ ਤੇ ਤੁਸੀਂ ਵੀ ਇੱਥੇ, ਬੈਸਟ ਵਾਲੇ ਵੀ ਇੱਥੇ, ਸਭ ਇੱਥੇ ਆ। ਇਹ ਐਲਾਨ ਆ, ਬਚ ਕੇ ਰਹੀ ਤੂੰ ਦਿੱਲੀਏ, ਬਚ ਕੇ ਇਹਨਾਂ ਗਰਮ ਖਿਆਲੀਆਂ ਤੋਂ, ਮੇਰੇ ਬਾਰੇ ਪੁੱਛ ਲੈ ਵੀ ਤੂੰ ਇਹਨਾਂ ਵਜ਼ਾਨੀਆਂ ਤੋਂ। ਸ਼ੁਰੂ ਤੋਂ ਹੀ ਪੁੱਠਾ ਸਾਡਾ ਏ ਹਿਸਾਬ ਕਹਿੰਦੇ ਆ, ਕਹਿ ਕੇ ਬਦਲੇ ਲੈਂਦਾ ਇਹਨੂੰ ਪੰਜਾਬ ਕਹਿੰਦੇ। ਇਦਾਂ ਦੇ ਬੰਦੇ ਬਹੁਤ ਆ ਕਿ ਜਿਹੜੇ ਪੰਜਾਬ ਨੂੰ ਬਚਾਉਣ ਵਾਲੇ ਆ, ਔਰ ਜਿਹੜੇ ਵੇਚਣ ਵਾਲੇ ਆ ਉਹ ਸਾਡੇ ਅੱਗੇ ਪਿੱਛੇ ਖੜੇ ਆ।
ਤੀਜਾ ਗੇੜ ਹੈ, ਤੀਜੇ ਗੇੜ ਵੀ ਤੁਹਾਨੂੰ 87 88।
ਦੇਖੋ, ਵੋਟਾਂ ਪਾਉਗੀਆਂ, ਇਹ ਸੱਚੀਆਂ ਤੇ ਸੁੱਚੀਆਂ ਵੋਟਾਂ ਨੇ, ਦੁੱਧ ਧੋਤੀਆਂ ਵੋਟਾਂ ਨੇ, ਜਿਨ੍ਹਾਂ ਨੂੰ ਪਾਣੀ ਨਹੀਂ ਪਿਆਇਆ ਗਿਆ, ਸ਼ਰਾਬ ਨਹੀਂ ਵੰਡੀ ਗਈ, ਸੂਟ ਨਹੀਂ ਵੰਡੇ ਗਏ, ਬਦਾਮ ਨਹੀਂ ਵੰਡੇ ਗਏ, ਪੈਸੇ ਨਹੀਂ ਵੰਡੇ ਗਏ, ਮਠਿਆਈ ਨਹੀਂ ਵੰਡੀ ਗਈ।
ਵੋਟਾਂ ਕਿਉਂ ਘੱਟ ਪੈਣੀਆਂ ਨੇ?
ਇਹ ਉਹ ਹੱਕ ਸੱਚ ਦੀਆਂ ਵੋਟਾਂ।
ਵੱਡੇ ਸਟਾਰ ਹੋ
ਮੈਂ ਕਿਹਾ ਤੁਸੀਂ ਆ ਕੇ ਦੱਸਦਾ ਤੁਹਾਨੂੰ ਮੈਂ, ਦੇਖੋ ਮੈਂ ਜਿੱਤਿਆ ਹੀ ਪਿਆ, ਮੈਂ ਜਿੱਤਿਆ ਹੀ ਪਿਆ। ਲੱਡੂ ਦੇ ਖੜੇ ਆ ਬਾਹਰ ਹਲਵਾਈ ਲੋਕ ਕਰਦੇ ਸਾਰਾ ਕੁਝ।
ਪਹਿਲਾਂ ਵੀ ਏਦਾਂ ਹੀ, ਪਹਿਲਾਂ ਵੀ ਏਦਾਂ ਹੀ ਸੀਗੇ ਸਾਰੇ।
ਜੇ ਨਾ ਹੋਵੇ ਨੀਟੂ ਸ਼ਟਰਾਂ ਵਾਲਾ ਜ਼ਬਾਨ ਕਹਿੰਦਾ ਚਿੱਕੜ ਚ ਰਹੂਗਾ ਨੀਟੂ। ਅੱਜ ਚਿੱਕੜ ਚ ਜਾਊਗਾ, ਅੱਜ ਆਹੀ ਚਿੱਕੜ ਦੇ ਵਿੱਚ ਰਹੂਗਾ, ਇੱਥੇ ਬੈਠੂਗਾ, ਲੰਮੇ ਪਾਊਗਾ, ਕੁੜਤਾ ਗੰਦਾ ਕਰਕੇ ਜਾਣਾ, ਇੱਥੋਂ ਪਾੜ ਪੂੜ ਕੇ ਜਾਣਾ, ਸਾਰਾ
ਮੇਰੀ ਗੱਲ ਸੁਣੋ, ਤੁਸੀਂ ਪਹਿਲਾਂ ਵੀ ਕਿਹਾ ਸੀਗਾ।
ਕੁੜਤਾ ਪਾੜਨਾ ਨਹੀਂ ਅੱਜ।
ਕੁਝ, ਸਾਰਾ ਕੁਝ ਕਰਕੇ ਜਾਣਾ ਅੱਜ ਇੱਥੇ ਤਬਾਹ।
ਨੀਟੂ, ਹਰ ਵਾਰੀ ਤੁਹਾਨੂੰ ਵੋਟਾਂ ਘੱਟ ਪੈਂਦੀਆਂ, ਕਾਰਨ ਕੀ ਰਹਿੰਦੇ ਨੇ?
ਦੇਖੋ, ਮੇਰੀ ਗੱਲ ਸੁਣੋ, ਅਸੀਂ ਪੰਜਾਬ ਦੀ ਜਵਾਨੀ ਬਚਾਉਣੀ ਆ, ਪੰਜਾਬ ਨੂੰ ਬਚਾਉਣਾ ਸਾਡਾ ਇੱਕ ਕੰਮ ਵਾ ਕਿ ਜਿਹੜਾ ਸਿੱਧੂ ਫਾਰਮ ਹਾਊਸ ਸ਼ੇਰੇ ਭਾਜੀ ਨੇ ਕਿਹਾ, ਆਈਡੀ ਸਰਚ ਕਰ ਲਿਓ, ਵੀ ਉਹਨਾਂ ਨੇ ਕਿਹਾ ਵੀ ਆਪਾਂ ਪੰਜਾਬ ਨੂੰ ਬਚਾਉਣਾ, ਨੀਟੂ ਤੂੰ ਲੜਦੇ ਰਹਿਣਾ, ਤੂੰ ਡਰਨਾ ਨਹੀਂ ਕਿਸੇ ਕੋ। ਤੇ ਮੈਂ ਹੁਣ ਲੜਦਾ ਪਿਆ ਵਾਂ, ਪੰਜਾਬ ਵਾਸਤੇ ਲੜਦਾ ਪਿਆ। ਇਹਨਾਂ ਲੋਕਾਂ ਲੀਡਰਾਂ ਨੇ ਕੁਛ ਨਹੀਂ ਕਰਨਾ। ਜੇ ਤੁਸੀਂ ਇੱਕ ਸ਼ਰੀਫ ਬੰਦੇ ਜਿਤਾਓਗੇ ਨਾ ਤਾਂ ਹੀ ਆ। ਦੇਖੋ, ਕੋਈ ਮੈਨੂੰ 1 ਰੁਪਏ ਦਿੰਦਾ ਵਾ, ਉਹ 10 ਰੁਪਏ ਬਣਦੇ ਆ। ਜੇ ਮਹਾਰਾਣੀ ਦਾ ਮੈਂ ਚਿੰਤਪੁਰਨੀ ਮਾਤਾ ਦਾ ਭਗਤ ਆ ਨਾ, ਸੱਚਾ ਦਿਲੋਂ, ਸੱਚੇ ਦਿਲੋਂ ਆ, ਤੇ ਇਹ ਦੇਖੋ ਕਿ ਜੇ ਕੋਈ ਮੇਰੀ ਮਦਦ ਕਰਦਾ, ਰੱਬ ਉਹਦੀ ਮਦਦ ਕਰਦਾ ਵਾ।
ਉਹ ਭਗਤ ਭਗਤ ਦੀ ਬੰਦੇ ਨਹੀਂ ਪੈਣਾ ਲੋਕ ਹੁਣ।
ਔਰ ਮੇਰੀ ਗੱਲ ਸੁਣੋ, ਔਰ ਮੈਂ ਜਿੱਤੂੰਗਾ, ਮੈਨੂੰ ਪੂਰੀ ਗਰੰਟੀ ਹੈ, ਇਸ ਵਾਰੀ ਮੈਂ ਇਲੈਕਸ਼ਨ ਜਿੱਤ ਕੇ ਆਉਂਗਾ।
ਕਿਹੜੇ ਮੁੱਦਿਆਂ ਦੇ ਉੱਤੇ ਵੋਟ ਮੰਗੀ ਹੈ ਜੀ?
ਹਾਂ ਭਾਜੀ, ਮੈਂ ਸਾਰੇ ਮੁੱਦਿਆਂ ਤੋਂ ਮੰਗੀ। ਇਹਨਾਂ ਲੋਕਾਂ ਨੇ ਨਸ਼ਾ ਖਤਮ ਕੀਤਾ, ਇਹ ਲੀਡਰ ਆਪ ਨਸ਼ਾ ਵਿਕਾਉਂਦੇ ਆ।
ਉਹ ਆਮ ਪਾਰਟੀ ਵਾਲੇ ਹੱਸਦੇ ਪਏ ਆ।
ਉਹ ਜਿਹੜੇ ਮਰਜ਼ੀ ਹੋਣ, ਮੈਂ ਡਰਦਾ ਥੋੜੀ ਕਿਸੇ ਕੋ, ਮੈਂ ਸੱਚ ਦੀ ਆਵਾਜ਼ ਆ। ਹੁਣ ਮੋਦੀ ਸਾਹਿਬ ਨੇ ਕਿਹਾ ਸੀਗਾ ਕਿ ਮੈਂ ਸੰਵਿਧਾਨ ਦੇ ਰਕਸ਼ੇ ਨੂੰ ਬਦਲ ਦੂੰਗਾ। ਮੈਂ ਜਾ ਕੇ ਉੱਥੇ ਜਾ ਕੇ ਵਾਰਾਣਸੀ ਵਿੱਚ ਫਾਈਲ ਭਰੀ ਸੀ ਆਪਣੀ। ਆਨਲਾਈਨ ਵੀ ਚੈੱਕ ਕਰ ਲਓ, ਭਾਵੇਂ ਹੱਥ ਵਾਲੀ ਫਾਈਲ ਚੈੱਕ ਕਰ ਲਓ, ਕਿਉਂਕਿ ਜੇ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਜਿਹੜੀ ਸੋਚ ਦਿੱਤੀ ਨਾ ਸਾਨੂੰ, ਸਾਡੀ ਵੋਟ ਦਾ ਅਧਿਕਾਰ ਦਿੱਤਾ ਵਾ। ਇਹ ਲੋਕ ਸ਼ਰਾਬ ਪਿੱਛੇ ਵੋਟਾਂ ਵੇਚਦੇ, ਆਟਿਆਂ ਪਿੱਛੇ ਵੋਟਾਂ ਵੇਚਦੇ, ਕੱਪੜਿਆਂ ਪਿੱਛੇ ਵੋਟਾਂ ਵੇਚੀ ਜਾਂਦੇ। ਐਦਾਂ ਵੋਟਾਂ ਦਾ ਮੁੱਲ ਨਹੀਂ ਪੈਣਾ। ਤੇ ਕੰਮ ਕਿਹਦੇ ਕੋਲ ਕਰਾਉਣਾ ਸੀ?
ਕਿਹਨਾਂ ਦੀ ਗੱਲ ਕਰ ਰਹੇ? ਕਿਹਨਾਂ ਦੀ ਗੱਲ ਕਰ ਰਹੇ ਹੋ?
ਅੱਛਾ, ਇਹ ਤੀਜਾ ਨੀਟੂ, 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 ਤੀਜਾ ਗੇੜ, ਮੇਰੀ ਗੱਲ,
ਕੰਮ ਕਿਹਦੇ ਕੋਲ ਕਰਾਉਣਾ ਸੀ? ਕੰਮ ਕਿਹਦੇ ਕੋਲ ਕਰਾਉਣਾ ਸੀ? ਸਾਰੇ ਨੇ ਗੈਪ ਹੋ ਜਾਣਾ। ਮੈਂ ਵੀ ਇੱਥੇ ਤੇ ਤੁਸੀਂ ਵੀ ਇੱਥੇ, ਬੈਸਟ ਵਾਲੇ ਵੀ ਇੱਥੇ, ਸਭ ਇੱਥੇ ਆ।
ਨੀਟੂ।
ਇਹ ਐਲਾਨ ਆ, ਬਚ ਕੇ ਰਹੀ ਤੂੰ ਦਿੱਲੀਏ, ਬਚ ਕੇ ਇਹਨਾਂ ਗਰਮ ਖਿਆਲੀਆਂ ਤੋਂ, ਮੇਰੇ ਬਾਰੇ ਪੁੱਛ ਲੈ ਵੀ ਤੂੰ ਇਹਨਾਂ ਵਜ਼ਾਨੀਆਂ ਤੋਂ। ਸ਼ੁਰੂ ਤੋਂ ਹੀ ਪੁੱਠਾ ਸਾਡਾ ਏ ਹਿਸਾਬ ਕਹਿੰਦੇ ਆ, ਕਹਿ ਕੇ ਬਦਲੇ ਲੈਂਦਾ ਇਹਨੂੰ ਪੰਜਾਬ ਕਹਿੰਦੇ। ਇਦਾਂ ਦੇ ਬੰਦੇ ਬਹੁਤ ਆ ਕਿ ਜਿਹੜੇ ਪੰਜਾਬ ਨੂੰ ਬਚਾਉਣ ਵਾਲੇ ਆ, ਔਰ ਜਿਹੜੇ ਵੇਚਣ ਵਾਲੇ ਆ ਉਹ ਸਾਡੇ ਅੱਗੇ ਪਿੱਛੇ ਖੜੇ ਆ।
ਤੀਜਾ ਗੇੜ ਹੈ, ਤੀਜੇ ਗੇੜ ਵੀ ਤੁਹਾਨੂੰ 87 88 ਵੋਟਾਂ ਕਿਉਂ ਘੱਟ ਪੈਣੀਆਂ ਨੇ?
ਦੇਖੋ, ਵੋਟਾਂ ਪਾਉਗੀਆਂ, ਇਹ ਸੱਚੀਆਂ ਤੇ ਸੁੱਚੀਆਂ ਵੋਟਾਂ ਨੇ, ਦੁੱਧ ਧੋਤੀਆਂ ਵੋਟਾਂ ਨੇ, ਜਿਨ੍ਹਾਂ ਨੂੰ ਪਾਣੀ ਨਹੀਂ ਪਿਆਇਆ ਗਿਆ, ਸ਼ਰਾਬ ਨਹੀਂ ਵੰਡੀ ਗਈ, ਸੂਟ ਨਹੀਂ ਵੰਡੇ ਗਏ, ਬਦਾਮ ਨਹੀਂ ਵੰਡੇ ਗਏ, ਪੈਸੇ ਨਹੀਂ ਵੰਡੇ ਗਏ, ਮਠਿਆਈ ਨਹੀਂ ਵੰਡੀ ਗਈ। ਇਹ ਉਹ ਹੱਕ ਸੱਚ ਦੀਆਂ ਵੋਟਾਂ।
ਵੱਡੇ ਸਟਾਰ ਹੋ।
ਮੈਂ ਕਿਹਾ ਤੁਸੀਂ ਆ ਕੇ ਦੱਸਦਾ ਤੁਹਾਨੂੰ ਮੈਂ, ਦੇਖੋ ਮੈਂ ਜਿੱਤਿਆ ਹੀ ਪਿਆ, ਮੈਂ ਜਿੱਤਿਆ ਹੀ ਪਿਆ।
ਕੇ ਲੱਡੂ ਦੇ ਖੜੇ ਆ ਬਾਹਰ।
ਪਹਿਲਾਂ ਵੀ ਇਦਾਂ ਹੀ, ਪਹਿਲਾਂ ਵੀ
ਜੇ ਨਾ ਹੋਵੇ neetu shatra wala ਜ਼ਬਾਨ ਕਹਿੰਦਾ ਚਿੱਕੜ ਚ ਰਹੂਗਾ ਨੀਟੂ।
ਮੇਰੀ ਗੱਲ ਸੁਣੋ, ਪਹਿਲਾਂ ਵੀ ਕਿਹਾ
ਚਿੱਕੜ ਚ ਜਾਊਗਾ, ਚਿੱਕੜ ਦੇ ਵਿੱਚ ਰਹੂਗਾ, ਉੱਥੇ ਬੈਠੂ, ਲੰਮੇ ਪਾਊਗਾ, ਕੁੜਤਾ ਗੰਦਾ ਕਰਕੇ ਜਾਣਾ ਇੱਥੋਂ, ਪਾੜ ਪੂੜ ਕੇ ਜਾਣਾ, ਸਾਰਾ ਕੁਝ, ਸਾਰਾ ਕੁਝ ਕਰਕੇ ਜਾਣਾ ਅੱਜ ਤਬਾਹ।
ਹਰ ਵਾਰੀ ਤੁਹਾਨੂੰ ਵੋਟਾਂ ਘੱਟ ਪੈਂਦੀਆਂ, ਕਾਰਨ ਕੀ ਰਹਿੰਦੇ ਨੇ?
ਦੇਖੋ, ਮੇਰੀ ਗੱਲ ਸੁਣੋ, ਅਸੀਂ Punjab ਦੀ ਜਵਾਨੀ ਬਚਾਉਣੀ ਆ, Punjab ਨੂੰ ਬਚਾਉਣਾ ਸਾਡਾ ਇੱਕ ਕੰਮ ਵਾ ਕਿ ਜਿਹੜਾ ਸਿੱਧੂ ਫਾਰਮ ਹਾਊਸ ਸ਼ੇਰੇ ਭਾਜੀ ਨੇ ਕਿਹਾ, ਆਈਡੀ ਸਰਚ ਕਰ ਲਿਓ, ਵੀ ਉਹਨਾਂ ਨੇ ਕਿਹਾ ਵੀ ਆਪਾਂ Punjab ਨੂੰ ਬਚਾਉਣਾ, ਨੀਟੂ ਤੂੰ ਲੜਦੇ ਰਹਿਣਾ, ਤੂੰ ਡਰਨਾ ਨਹੀਂ ਕਿਸੇ ਕੋ। ਤੇ ਮੈਂ ਹੁਣ ਲੜਦਾ ਪਿਆ ਵਾਂ, Punjab ਵਾਸਤੇ ਲੜਦਾ ਪਿਆ। ਇਹਨਾਂ ਲੋਕਾਂ ਲੀਡਰਾਂ ਨੇ ਕੁਛ ਨਹੀਂ ਕਰਨਾ। ਜੇ ਤੁਸੀਂ ਇੱਕ ਸ਼ਰੀਫ ਬੰਦੇ ਜਿਤਾਓਗੇ ਨਾ ਤਾਂ ਹੀ ਆ। ਦੇਖੋ, ਕੋਈ ਮੈਨੂੰ 1 ਰੁਪਏ ਦਿੰਦਾ ਵਾ, ਉਹ 10 ਰੁਪਏ ਬਣਦੇ ਆ। ਜੇ ਮਹਾਰਾਣੀ ਦਾ ਮੈਂ ਚਿੰਤਪੁਰਨੀ ਮਾਤਾ ਦਾ ਭਗਤ ਆ ਨਾ, ਸੱਚਾ ਦਿਲੋਂ, ਸੱਚੇ ਦਿਲੋਂ ਆ, ਤੇ ਇਹ ਦੇਖੋ ਕਿ ਜੇ ਕੋਈ ਮੇਰੀ ਮਦਦ ਕਰਦਾ, ਰੱਬ ਉਹਦੀ ਮਦਦ ਕਰਦਾ ਵਾ।
ਭਗਤ ਦੀ ਬੰਦੇ ਨਹੀਂ ਪੈਂਦੇ।
ਮੇਰੀ ਗੱਲ ਸੁਣੋ, ਔਰ ਮੈਂ ਜਿੱਤੂੰਗਾ, ਮੈਨੂੰ ਪੂਰੀ ਗਰੰਟੀ ਹੈ, ਇਸ ਵਾਰੀ ਮੈਂ ਇਲੈਕਸ਼ਨ ਜਿੱਤ ਕੇ ਆਊਂਗਾ।
ਕਿਹੜੇ ਮੁੱਦਿਆਂ ਦੇ ਉੱਤੇ ਵੋਟ ਮੰਗੀ ਹੈ ਜੀ?
ਭਾਜੀ, ਮੈਂ ਸਾਰੇ ਮੁੱਦਿਆਂ ਤੇ ਮੰਗੀ। ਇਹਨਾਂ ਲੋਕਾਂ ਨੇ ਨਸ਼ਾ ਖਤਮ ਕੀਤਾ, ਇਹ ਲੀਡਰ ਆਪ ਨਸ਼ਾ ਵਿਕਾਉਂਦੇ ਆ।
ਪਾਰਟੀ ਲਈ ਹੱਸਦੇ ਪਏ।
ਉਹ ਜਿਹੜੇ ਮਰਜ਼ੀ ਹੋਣ, ਮੈਂ ਡਰਦਾ ਥੋੜੀ ਕਿਸੇ ਕੋ, ਮੈਂ ਸੱਚ ਦੀ ਆਵਾਜ਼ ਆ। ਹੁਣ ਮੋਦੀ ਸਾਹਿਬ ਨੇ ਕਿਹਾ ਸੀਗਾ ਕਿ ਮੈਂ ਸੰਵਿਧਾਨ ਦੇ ਰਕਸ਼ੇ ਨੂੰ ਬਦਲ ਦੂੰਗਾ। ਮੈਂ ਜਾ ਕੇ ਉੱਥੇ ਜਾ ਕੇ ਵਾਰਾਣਸੀ ਵਿੱਚ ਫਾਈਲ ਭਰੀ ਸੀ ਆਪਣੀ। ਆਨਲਾਈਨ ਵੀ ਚੈੱਕ ਕਰ ਲਓ, ਭਾਵੇਂ ਹੱਥ ਵਾਲੀ ਫਾਈਲ ਚੈੱਕ ਕਰ ਲਓ, ਕਿਉਂਕਿ ਜੇ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਜਿਹੜੀ ਸੋਚ ਦਿੱਤੀ ਨਾ ਸਾਨੂੰ, ਸਾਡੀ ਵੋਟ ਦਾ ਅਧਿਕਾਰ ਦਿੱਤਾ ਵਾ। ਇਹ ਲੋਕ ਸ਼ਰਾਬ ਪਿੱਛੇ ਵੋਟਾਂ ਵੇਚਦੇ, ਆਟਿਆਂ ਪਿੱਛੇ ਵੋਟਾਂ ਵੇਚਦੇ, ਕੱਪੜਿਆਂ ਪਿੱਛੇ ਵੋਟਾਂ ਵੇਚੀ ਜਾਂਦੇ। ਐਦਾਂ ਵੋਟਾਂ ਦਾ ਮੁੱਲ ਨਹੀਂ ਪੈਣਾ। ਤੇ ਕੰਮ ਕਿਹਦੇ ਕੋਲ ਕਰਾਉਣਾ ਸੀ?
ਅੱਛਾ, ਇਹ ਤੀਜਾ ਨੀਟੂ, ਨੀਟੂ, ਤੀਜਾ ਗੇੜ।
ਕੰਮ ਕਿਹਦੇ ਕੋਲ ਕਰਾਉਣਾ ਸੀ? ਕੰਮ ਕਿਹਦੇ ਕੋਲ ਕਰਾਉਣਾ ਸੀ? ਸਾਰੇ ਨੇ ਗੈਪ ਹੋ ਜਾਣਾ।
ਮੇਰੀ ਗੱਲ-
ਮੈਂ ਵੀ ਇੱਥੇ ਤੇ ਤੁਸੀਂ ਵੀ ਇੱਥੇ, ਬੈਸਟ ਵਾਲੇ ਵੀ ਇੱਥੇ, ਸਭ ਇੱਥੇ ਆ।
ਨੀਟੂ।
ਇਹ ਐਲਾਨ ਆ, ਬਚ ਕੇ ਰਹੀ ਤੂੰ ਦਿੱਲੀਏ, ਬਚ ਕੇ ਇਹਨਾਂ ਗਰਮ ਖਿਆਲੀਆਂ ਤੋਂ, ਮੇਰੇ ਬਾਰੇ ਪੁੱਛ ਲੈ ਵੀ ਤੂੰ ਇਹਨਾਂ ਵਜ਼ਾਨੀਆਂ ਤੋਂ। ਸ਼ੁਰੂ ਤੋਂ ਹੀ ਪੁੱਠਾ ਸਾਡਾ ਏ ਹਿਸਾਬ ਕਹਿੰਦੇ ਆ, ਕਹਿ ਕੇ ਬਦਲੇ ਲੈਂਦਾ ਇਹਨੂੰ Punjab ਕਹਿੰਦੇ। ਇਦਾਂ ਦੇ ਬੰਦੇ ਬਹੁਤ ਆ ਕਿ ਜਿਹੜੇ Punjab ਨੂੰ ਬਚਾਉਣ ਵਾਲੇ ਆ, ਔਰ ਜਿਹੜੇ ਵੇਚਣ ਵਾਲੇ ਆ ਉਹ ਸਾਡੇ ਅੱਗੇ ਪਿੱਛੇ ਖੜੇ ਆ।
ਤੀਜਾ ਗੇੜ ਹੈ, ਤੀਜੇ ਗੇੜ ਵੀ ਤੁਹਾਨੂੰ 87 88।
ਦੇਖੋ, ਵੋਟਾਂ ਪਾਉਗੀਆਂ, ਇਹ ਸੱਚੀਆਂ ਤੇ ਸੁੱਚੀਆਂ ਵੋਟਾਂ ਨੇ, ਦੁੱਧ ਧੋਤੀਆਂ ਵੋਟਾਂ ਨੇ, ਜਿਨ੍ਹਾਂ ਨੂੰ ਪਾਣੀ ਨਹੀਂ ਪਿਆਇਆ ਗਿਆ, ਸ਼ਰਾਬ ਨਹੀਂ ਵੰਡੀ ਗਈ, ਸੂਟ ਨਹੀਂ ਵੰਡੇ ਗਏ, ਬਦਾਮ ਨਹੀਂ ਵੰਡੇ ਗਏ, ਪੈਸੇ ਨਹੀਂ ਵੰਡੇ ਗਏ, ਮਠਿਆਈ ਨਹੀਂ ਵੰਡੀ ਗਈ। ਇਹ ਉਹ ਹੱਕ ਸਾਡੀਆਂ ਵੋਟਾਂ। ਮੈਂ ਕਿਹਾ ਤੁਸੀਂ ਆ ਕੇ ਦੱਸਦਾ ਤੁਹਾਨੂੰ ਮੈਂ। ਦੇਖੋ, ਮੈਂ ਜਿੱਤਿਆ ਹੀ ਪਿਆ। ਕੇ ਲੱਡੂ ਦੇ ਖੜੇ ਆ ਬਾਹਰ।
ਪਹਿਲਾਂ ਵੀ ਇਦਾਂ ਹੀ, ਪਹਿਲਾਂ ਵੀ
ਜੇ ਨਾ ਹੋਵੇ neetu shatra wala ਜ਼ਬਾਨ ਕਹਿੰਦਾ ਚਿੱਕੜ ਚ ਰਹੂਗਾ ਨੀਟੂ।
ਮੇਰੀ ਗੱਲ ਸੁਣੋ, ਪਹਿਲਾਂ ਵੀ ਕਿਹਾ
ਚਿੱਕੜ ਚ ਜਾਊਗਾ, ਚਿੱਕੜ ਦੇ ਵਿੱਚ ਰਹੂਗਾ, ਉੱਥੇ ਬੈਠੂ, ਲੰਮੇ ਪਾਊਗਾ, ਕੁੜਤਾ ਗੰਦਾ ਕਰਕੇ ਜਾਣਾ ਇੱਥੋਂ, ਪਾੜ ਪੂੜ ਕੇ ਜਾਣਾ, ਸਾਰਾ ਕੁਝ, ਸਾਰਾ ਕੁਝ ਕਰਕੇ ਜਾਣਾ ਅੱਜ ਤਬਾਹ।
ਹਰ ਵਾਰੀ ਤੁਹਾਨੂੰ ਵੋਟਾਂ ਘੱਟ ਪੈਂਦੀਆਂ, ਕਾਰਨ ਕੀ ਰਹਿੰਦੇ ਨੇ?
ਦੇਖੋ, ਮੇਰੀ ਗੱਲ ਸੁਣੋ, ਅਸੀਂ Punjab ਦੀ ਜਵਾਨੀ ਬਚਾਉਣੀ ਆ, Punjab ਨੂੰ ਬਚਾਉਣਾ ਸਾਡਾ ਇੱਕ ਕੰਮ ਵਾ ਕਿ ਜਿਹੜਾ ਸਿੱਧੂ ਫਾਰਮ ਹਾਊਸ ਸ਼ੇਰੇ ਭਾਜੀ ਨੇ ਕਿਹਾ, ਆਈਡੀ ਸਰਚ ਕਰ ਲਿਓ, ਵੀ ਉਹਨਾਂ ਨੇ ਕਿਹਾ ਵੀ ਆਪਾਂ Punjab ਨੂੰ ਬਚਾਉਣਾ, ਨੀਟੂ ਤੂੰ ਲੜਦੇ ਰਹਿਣਾ, ਤੂੰ ਡਰਨਾ ਨਹੀਂ ਕਿਸੇ ਕੋ। ਤੇ ਮੈਂ ਹੁਣ ਲੜਦਾ ਪਿਆ ਵਾਂ, Punjab ਵਾਸਤੇ ਲੜਦਾ ਪਿਆ। ਇਹਨਾਂ ਲੋਕਾਂ ਲੀਡਰਾਂ ਨੇ ਕੁਛ ਨਹੀਂ ਕਰਨਾ। ਜੇ ਤੁਸੀਂ ਇੱਕ ਸ਼ਰੀਫ ਬੰਦੇ ਜਿਤਾਓਗੇ ਨਾ ਤਾਂ ਹੀ ਆ। ਦੇਖੋ, ਕੋਈ ਮੈਨੂੰ 1 ਰੁਪਏ ਦਿੰਦਾ ਵਾ, ਉਹ 10 ਰੁਪਏ ਬਣਦੇ ਆ। ਜੇ ਮਹਾਰਾਣੀ ਦਾ ਮੈਂ ਚਿੰਤਪੁਰਨੀ ਮਾਤਾ ਦਾ ਭਗਤ ਆ ਨਾ, ਸੱਚਾ ਦਿਲੋਂ, ਸੱਚੇ ਦਿਲੋਂ ਆ, ਤੇ ਇਹ ਦੇਖੋ ਕਿ ਜੇ ਕੋਈ ਮੇਰੀ ਮਦਦ ਕਰਦਾ, ਰੱਬ ਉਹਦੀ ਮਦਦ ਕਰਦਾ ਵਾ।
ਭਗਤ ਦੀ ਬੰਦੇ ਨਹੀਂ ਪੈਂਦੇ ਲੋਕ।
ਮੇਰੀ ਗੱਲ ਸੁਣੋ, ਔਰ ਮੈਂ ਜਿੱਤੂੰਗਾ, ਮੈਨੂੰ ਪੂਰੀ ਗਰੰਟੀ ਹੈ, ਇਸ ਵਾਰੀ ਮੈਂ ਇਲੈਕਸ਼ਨ ਜਿੱਤ ਕੇ ਆਊਂਗਾ।
ਕਿਹੜੇ ਮੁੱਦਿਆਂ ਦੇ ਉੱਤੇ ਵੋਟ ਮੰਗੀ ਹੈ ਜੀ?
ਭਾਜੀ, ਮੈਂ ਸਾਰੇ ਮੁੱਦਿਆਂ ਤੇ ਮੰਗੀ। ਇਹਨਾਂ ਲੋਕਾਂ ਨੇ ਨਸ਼ਾ ਖਤਮ ਕੀਤਾ, ਇਹ ਲੀਡਰ ਆਪ ਨਸ਼ਾ ਵਿਕਾਉਂਦੇ ਆ।
ਪਾਰਟੀ ਲਈ
ਉਹ ਜਿਹੜੇ ਮਰਜ਼ੀ ਹੋਣ, ਮੈਂ ਡਰਦਾ ਥੋੜੀ ਕਿਸੇ ਕੋ, ਮੈਂ ਸੱਚ ਦੀ ਆਵਾਜ਼ ਆ। ਹੁਣ ਮੋਦੀ ਸਾਹਿਬ ਨੇ ਕਿਹਾ ਸੀਗਾ ਕਿ ਮੈਂ ਸੰਵਿਧਾਨ ਦੇ ਰਕਸ਼ੇ ਨੂੰ ਬਦਲ ਦੂੰਗਾ। ਮੈਂ ਜਾ ਕੇ ਉੱਥੇ ਜਾ ਕੇ ਵਾਰਾਣਸੀ ਵਿੱਚ ਫਾਈਲ ਭਰੀ ਸੀ ਆਪਣੀ। ਆਨਲਾਈਨ ਵੀ ਚੈੱਕ ਕਰ ਲਓ, ਭਾਵੇਂ ਹੱਥ ਵਾਲੀ ਫਾਈਲ ਚੈੱਕ ਕਰ ਲਓ, ਕਿਉਂਕਿ ਜੇ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਜਿਹੜੀ ਸੋਚ ਦਿੱਤੀ ਨਾ ਸਾਨੂੰ, ਸਾਡੀ ਵੋਟ ਦਾ ਅਧਿਕਾਰ ਦਿੱਤਾ ਵਾ। ਇਹ ਲੋਕ ਸ਼ਰਾਬ ਪਿੱਛੇ ਵੋਟਾਂ ਵੇਚਦੇ, ਆਟਿਆਂ ਪਿੱਛੇ ਵੋਟਾਂ ਵੇਚਦੇ, ਕੱਪੜਿਆਂ ਪਿੱਛੇ ਵੋਟਾਂ ਵੇਚੀ ਜਾਂਦੇ। ਐਦਾਂ ਵੋਟਾਂ ਦਾ ਮੁੱਲ ਨਹੀਂ ਪੈਣਾ। ਫਿਰ ਕੰਮ ਕਿਹਦੇ ਕੋਲ ਕਰਾਉਣਾ ਸੀ?
ਕਿਹਨਾਂ ਦੀ ਗੱਲ ਕਰ ਰਹੇ? ਕਿਹਨਾਂ ਦੀ ਗੱਲ ਕਰ ਰਹੇ ਹੋ?
ਅੱਛਾ, ਇਹ ਤੀਜਾ ਨੀਟੂ, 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 ਤੀਜਾ ਗੇੜ।
ਕੰਮ ਕਿਹਦੇ ਕੋਲ ਕਰਾਉਣਾ ਸੀ? ਕੰਮ ਕਿਹਦੇ ਕੋਲ ਕਰਾਉਣਾ ਸੀ? ਸਾਰੇ ਨੇ ਗੈਪ ਹੋ ਜਾਣਾ।
ਮੇਰੀ ਗੱਲ
ਮੈਂ ਵੀ ਇੱਥੇ ਤੇ ਤੁਸੀਂ ਵੀ ਇੱਥੇ, ਬੈਸਟ ਵਾਲੇ ਵੀ ਇੱਥੇ, ਸਭ ਇੱਥੇ ਆ।
ਨੀਟੂ,
ਇਹ ਐਲਾਨ ਆ, ਬਚ ਕੇ ਰਹੀ ਤੂੰ ਦਿੱਲੀਏ, ਬਚ ਕੇ ਇਹਨਾਂ ਗਰਮ ਖਿਆਲੀਆਂ ਤੋਂ, ਮੇਰੇ ਬਾਰੇ ਪੁੱਛ ਲੈ ਵੀ ਤੂੰ ਇਹਨਾਂ ਵਜ਼ਾਨੀਆਂ ਤੋਂ। ਕੇ ਲੱਡੂ ਦੇ ਖੜੇ ਆ ਬਾਹਰ ਹਲਵਾਈ ਉਹ ਕਰਦੇ ਸਾਰਾ ਕੁਝ।
ਪਹਿਲਾਂ ਵੀ ਏਦਾਂ ਹੀ, ਪਹਿਲਾਂ ਵੀ ਏਦਾਂ ਹੀ ਸਾਰੇ ਸਾਰੇ।
ਜੇ ਨਾ ਹੋਵੇ ਨੀਟੂ ਸ਼ਟਰਾਂ ਵਾਲਾ ਜ਼ਬਾਨ ਕਹਿੰਦਾ ਚਿੱਕੜ ਚ ਰਹੂਗਾ ਨੀਟੂ। ਅੱਜ ਚਿੱਕੜ ਚ ਜਾਊਗਾ, ਆਹੀ ਚਿੱਕੜ ਦੇ ਵਿੱਚ ਰਹੂਗਾ, ਇੱਥੇ ਬੈਠੂਗਾ, ਲੰਮੇ ਪਾਊਗਾ, ਕੁੜਤਾ ਗੰਦਾ ਕਰਕੇ ਜਾਣਾ, ਇੱਥੋਂ ਪਾੜ ਪੂੜ ਕੇ ਜਾਣਾ, ਸਾਰਾ
ਮੇਰੀ ਗੱਲ ਸੁਣੋ, ਤੁਸੀਂ ਪਹਿਲਾਂ ਵੀ ਕਿਹਾ ਸੀਗਾ।
ਕੁੜਤਾ ਪਾੜਨਾ ਨਹੀਂ ਅੱਜ।
ਕੁਝ, ਸਾਰਾ ਕੁਝ ਕਰਕੇ ਜਾਣਾ ਅੱਜ ਇੱਥੇ ਤਬਾਹ।
ਨੀਟੂ, ਹਰ ਵਾਰੀ ਤੁਹਾਨੂੰ ਵੋਟਾਂ ਘੱਟ ਪੈਂਦੀਆਂ, ਕਾਰਨ ਕੀ ਰਹਿੰਦੇ ਨੇ?
ਦੇਖੋ, ਮੇਰੀ ਗੱਲ ਸੁਣੋ, ਅਸੀਂ ਪੰਜਾਬ ਦੀ ਜਵਾਨੀ ਬਚਾਉਣੀ ਆ। Punjab ਨੂੰ ਬਚਾਉਣਾ ਸਾਡਾ ਇੱਕ ਕੰਮ ਵਾ ਕਿ ਜਿਹੜਾ ਸਿੱਧੂ ਫਾਰਮ ਹਾਊਸ ਸ਼ੇਰੇ ਭਾਜੀ ਨੇ ਕਿਹਾ, ਆਈਡੀ ਸਰਚ ਕਰ ਲਿਓ, ਵੀ ਉਹਨਾਂ ਨੇ ਕਿਹਾ ਵੀ ਆਪਾਂ Punjab ਨੂੰ ਬਚਾਉਣਾ, ਨੀਟੂ ਤੂੰ ਲੜਦੇ ਰਹਿਣਾ, ਤੂੰ ਡਰਨਾ ਨਹੀਂ ਕਿਸੇ ਕੋ। ਤੇ ਮੈਂ ਹੁਣ ਲੜਦਾ ਪਿਆ ਵਾਂ, Punjab ਵਾਸਤੇ ਲੜਦਾ ਪਿਆ। ਇਹਨਾਂ ਲੋਕਾਂ ਲੀਡਰਾਂ ਨੇ ਕੁਛ ਨਹੀਂ ਕਰਨਾ। ਜੇ ਤੁਸੀਂ ਇੱਕ ਸ਼ਰੀਫ ਬੰਦੇ ਜਿਤਾਓਗੇ ਨਾ ਤਾਂ ਹੀ ਆ। ਦੇਖੋ, ਕੋਈ ਮੈਨੂੰ 1 ਰੁਪਏ ਦਿੰਦਾ ਵਾ, ਉਹ 10 ਰੁਪਏ ਬਣਦੇ ਆ। ਜੇ ਮਹਾਰਾਣੀ ਦਾ ਮੈਂ ਚਿੰਤਪੁਰਨੀ ਮਾਤਾ ਦਾ ਭਗਤ ਆ ਨਾ, ਸੱਚਾ ਦਿਲੋਂ, ਸੱਚੇ ਦਿਲੋਂ ਆ। ਤੇ ਇਹ ਦੇਖੋ ਕਿ ਜੇ ਕੋਈ ਮੇਰੀ ਮਦਦ ਕਰਦਾ, ਰੱਬ ਉਹਦੀ ਮਦਦ ਕਰਦਾ ਵਾ।
ਉਹ ਭਗਤ ਦੀ ਬੰਦੇ ਨਹੀਂ ਪੈਣਾ ਲੋਕ ਹੁਣ।
ਔਰ ਮੇਰੀ ਗੱਲ ਸੁਣੋ, ਔਰ ਮੈਂ ਜਿੱਤੂੰਗਾ, ਮੈਨੂੰ ਪੂਰੀ ਗਰੰਟੀ ਹੈ, ਇਸ ਵਾਰੀ ਮੈਂ ਇਲੈਕਸ਼ਨ ਜਿੱਤ ਕੇ ਆਉਂਗਾ।
ਕਿਹੜੇ ਮੁੱਦਿਆਂ ਦੇ ਉੱਤੇ ਵੋਟ ਮੰਗੀ ਹੈ ਜੀ?
ਹਾਂ ਭਾਜੀ, ਮੈਂ ਸਾਰੇ ਮੁੱਦਿਆਂ ਤੇ ਮੰਗੀ। ਇਹਨਾਂ ਲੋਕਾਂ ਨਸ਼ਾ ਖਤਮ ਕੀਤਾ, ਇਹ ਲੀਡਰ ਆਪ ਨਸ਼ਾ ਵਿਕਾਉਂਦੇ ਆ।
ਉਹ ਆਮ ਪਾਰਟੀ ਵਾਲੇ ਹੱਸਦੇ ਪਏ ਆ।
ਉਹ ਜਿਹੜੇ ਮਰਜ਼ੀ ਹੋਣ, ਮੈਂ ਡਰਦਾ ਥੋੜੀ ਕਿਸੇ ਕੋ, ਮੈਂ ਸੱਚ ਦੀ ਆਵਾਜ਼ ਆ। ਹੁਣ ਮੋਦੀ ਸਾਹਿਬ ਨੇ ਕਿਹਾ ਸੀਗਾ ਕਿ ਮੈਂ ਸੰਵਿਧਾਨ ਦੇ ਰਕਸ਼ੇ ਨੂੰ ਬਦਲ ਦੂੰਗਾ। ਮੈਂ ਜਾ ਕੇ ਉੱਥੇ ਜਾ ਕੇ ਵਾਰਾਣਸੀ ਵਿੱਚ ਫਾਈਲ ਭਰੀ ਸੀ ਆਪਣੀ। ਆਨਲਾਈਨ ਵੀ ਚੈੱਕ ਕਰ ਲਓ, ਭਾਵੇਂ ਹੱਥ ਵਾਲੀ ਫਾਈਲ ਚੈੱਕ ਕਰ ਲਓ, ਕਿਉਂਕਿ ਜੇ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਜਿਹੜੀ ਸੋਚ ਦਿੱਤੀ ਨਾ ਸਾਨੂੰ, ਸਾਡੀ ਵੋਟ ਦਾ ਅਧਿਕਾਰ ਦਿੱਤਾ ਵਾ। ਇਹ ਲੋਕ ਸ਼ਰਾਬ ਪਿੱਛੇ ਵੋਟਾਂ ਵੇਚਦੇ, ਆਟਿਆਂ ਪਿੱਛੇ ਵੋਟਾਂ ਵੇਚਦੇ, ਕੱਪੜਿਆਂ ਪਿੱਛੇ ਵੋਟਾਂ ਵੇਚੀ ਜਾਂਦੇ। ਐਦਾਂ ਵੋਟਾਂ ਦਾ ਮੁੱਲ ਨਹੀਂ ਪੈਣਾ। ਫਿਰ ਕੰਮ ਕਿਹਦੇ ਕੋਲ ਕਰਾਉਣਾ ਸੀ?
ਕਿਹਨਾਂ ਦੀ ਗੱਲ ਕਰ ਰਹੇ? ਕਿਹਨਾਂ ਦੀ ਗੱਲ ਕਰ ਰਹੇ ਹੋ?
ਅੱਛਾ, ਇਹ ਤੀਜਾ ਨੀਟੂ, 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 ਤੀਜਾ ਗੇੜ।
ਕੰਮ ਕਿਹਦੇ ਕੋਲ ਕਰਾਉਣਾ ਸੀ? ਕੰਮ ਕਿਹਦੇ ਕੋਲ ਕਰਾਉਣਾ ਸੀ? ਸਾਰੇ ਨੇ ਗੈਪ ਹੋ ਜਾਣਾ।
ਮੇਰੀ ਗੱਲ
ਮੈਂ ਵੀ ਇੱਥੇ ਤੇ ਤੁਸੀਂ ਵੀ ਇੱਥੇ, ਬੈਸਟ ਵਾਲੇ ਵੀ ਇੱਥੇ, ਸਭ ਇੱਥੇ ਆ।
ਨੀਟੂ।
ਇਹ ਐਲਾਨ ਆ, ਬਚ ਕੇ ਰਹੀ ਤੂੰ ਦਿੱਲੀਏ, ਬਚ ਕੇ ਇਹਨਾਂ ਗਰਮ ਖਿਆਲੀਆਂ ਤੋਂ, ਮੇਰੇ ਬਾਰੇ ਪੁੱਛ ਲੈ ਵੀ ਤੂੰ ਇਹਨਾਂ ਵਜ਼ਾਨੀਆਂ ਤੋਂ। ਸ਼ੁਰੂ ਤੋਂ ਹੀ ਪੁੱਠਾ ਸਾਡਾ ਏ ਹਿਸਾਬ ਕਹਿੰਦੇ ਆ, ਕਹਿ ਕੇ ਬਦਲੇ ਲੈਂਦਾ ਇਹਨੂੰ Punjab ਕਹਿੰਦੇ। ਏਦਾਂ ਦੇ ਬੰਦੇ ਬਹੁਤ ਆ ਕਿ ਜਿਹੜੇ Punjab ਨੂੰ ਬਚਾਉਣ ਵਾਲੇ ਆ, ਔਰ ਜਿਹੜੇ ਵੇਚਣ ਵਾਲੇ ਆ ਉਹ ਸਾਡੇ ਅੱਗੇ ਪਿੱਛੇ ਖੜੇ ਆ।
ਤੀਜਾ ਗੇੜ ਹੈ, ਤੀਜੇ ਗੇੜ ਵੀ ਤੁਹਾਨੂੰ 87 88 ਵੋਟ ਪਈਆਂ, ਵੋਟਾਂ ਕਿਉਂ ਘੱਟ ਪੈਣੀਆਂ ਨੇ?
ਦੇਖੋ, ਵੋਟਾਂ ਪਾਉਗੀਆਂ, ਇਹ ਸੱਚੀਆਂ ਤੇ ਸੁੱਚੀਆਂ ਵੋਟਾਂ ਨੇ, ਦੁੱਧ ਧੋਤੀਆਂ ਵੋਟਾਂ ਨੇ, ਜਿਨ੍ਹਾਂ ਨੂੰ ਪਾਣੀ ਨਹੀਂ ਪਿਆਇਆ ਗਿਆ, ਸ਼ਰਾਬ ਨਹੀਂ ਵੰਡੀ ਗਈ, ਸੂਟ ਨਹੀਂ ਵੰਡੇ ਗਏ, ਬਦਾਮ ਨਹੀਂ ਵੰਡੇ ਗਏ, ਪੈਸੇ ਨਹੀਂ ਵੰਡੇ ਗਏ, ਮਠਿਆਈ ਨਹੀਂ ਵੰਡੀ ਗਈ। ਇਹ ਉਹ ਹੱਕ ਸੱਚ ਦੀਆਂ ਵੋਟਾਂ ਵਾ।
ਹੁਣ
ਮੈਂ ਕਿਹਾ ਤੁਸੀਂ ਆ ਕੇ ਦੱਸਦਾ ਤੁਹਾਨੂੰ ਮੈਂ, ਦੇਖੋ ਮੈਂ ਜਿੱਤਿਆ ਹੀ ਪਿਆ।
ਮੈਂ ਜਿੱਤਿਆ ਹੀ ਪਿਆ।
ਲੱਡੂ ਦੇ ਖੜੇ ਆ ਬਾਹਰ।
ਪਹਿਲਾਂ ਵੀ ਏਦਾਂ ਹੀ, ਪਹਿਲਾਂ ਵੀ
ਜੇ ਨਾ ਹੋਵੇ neetu shatra wala ਜ਼ਬਾਨ ਕਹਿੰਦਾ ਚਿੱਕੜ ਚ ਰਹੂਗਾ ਨੀਟੂ।
ਮੇਰੀ ਗੱਲ ਸੁਣੋ, ਪਹਿਲਾਂ ਵੀ ਕਿਹਾ
ਚਿੱਕੜ ਚ ਜਾਊਗਾ, ਚਿੱਕੜ ਦੇ ਵਿੱਚ ਰਹੂਗਾ, ਇੱਥੇ ਬੈਠੂ, ਲੰਮੇ ਪਾਊਗਾ, ਕੁੜਤਾ ਗੰਦਾ ਕਰਕੇ ਜਾਣਾ ਇੱਥੋਂ, ਪਾੜ ਪੂੜ ਕੇ ਜਾਣਾ, ਸਾਰਾ ਕੁਝ, ਸਾਰਾ ਕੁਝ ਕਰਕੇ ਜਾਣਾ ਅੱਜ ਇੱਥੇ ਤਬਾਹ।
ਹਰ ਵਾਰੀ ਤੁਹਾਨੂੰ ਵੋਟਾਂ ਘੱਟ ਪੈਂਦੀਆਂ, ਕਾਰਨ ਕੀ ਰਹਿੰਦੇ ਨੇ?
ਦੇਖੋ, ਮੇਰੀ ਗੱਲ ਸੁਣੋ, ਅਸੀਂ ਪੰਜਾਬ ਦੀ ਜਵਾਨੀ ਬਚਾਉਣੀ ਆ, ਪੰਜਾਬ ਨੂੰ ਬਚਾਉਣਾ ਸਾਡਾ ਇੱਕ ਕੰਮ ਵਾ ਕਿ ਜਿਹੜਾ ਸਿੱਧੂ ਫਾਰਮ ਹਾਊਸ ਸ਼ੇਰੇ ਭਾਜੀ ਨੇ ਕਿਹਾ, ਆਈਡੀ ਸਰਚ ਕਰ ਲਿਓ, ਵੀ ਉਹਨਾਂ ਨੇ ਕਿਹਾ ਵੀ ਆਪਾਂ ਪੰਜਾਬ ਨੂੰ ਬਚਾਉਣਾ, ਨੀਟੂ ਤੂੰ ਲੜਦੇ ਰਹਿਣਾ, ਤੂੰ ਡਰਨਾ ਨਹੀਂ ਕਿਸੇ ਕੋ। ਤੇ ਮੈਂ ਹੁਣ ਲੜਦਾ ਪਿਆ ਵਾਂ, ਪੰਜਾਬ ਵਾਸਤੇ ਲੜਦਾ ਪਿਆ। ਇਹਨਾਂ ਲੋਕਾਂ ਲੀਡਰਾਂ ਨੇ ਕੁਛ ਨਹੀਂ ਕਰਨਾ। ਜੇ ਤੁਸੀਂ ਇੱਕ ਸ਼ਰੀਫ ਬੰਦੇ ਜਿਤਾਓਗੇ ਨਾ ਤਾਂ ਹੀ ਆ। ਦੇਖੋ, ਕੋਈ ਮੈਨੂੰ 1 ਰੁਪਏ ਦਿੰਦਾ ਵਾ, ਉਹ 10 ਰੁਪਏ ਬਣਦੇ ਆ। ਜੇ ਮਹਾਰਾਣੀ ਦਾ ਮੈਂ ਚਿੰਤਪੁਰਨੀ ਮਾਤਾ ਦਾ ਭਗਤ ਆ ਨਾ, ਸੱਚਾ ਦਿਲੋਂ, ਸੱਚੇ ਦਿਲੋਂ ਆ। ਤੇ ਇਹ ਦੇਖੋ ਕਿ ਜੇ ਕੋਈ ਮੇਰੀ ਮਦਦ ਕਰਦਾ, ਰੱਬ ਉਹਦੀ ਮਦਦ ਕਰਦਾ ਵਾ।
ਭਗਤ ਦੀ ਬੰਦੇ ਨਹੀਂ ਪੈਂਦਾ।
ਉਹ ਮੇਰੀ ਗੱਲ ਸੁਣੋ, ਔਰ ਮੈਂ ਜਿੱਤੂੰਗਾ, ਮੈਨੂੰ ਪੂਰੀ ਗਰੰਟੀ ਹੈ, ਇਸ ਵਾਰੀ ਮੈਂ ਇਲੈਕਸ਼ਨ ਜਿੱਤ ਕੇ ਆਉਂਗਾ।
ਕਿਹੜੇ ਮੁੱਦਿਆਂ ਦੇ ਉੱਤੇ ਵੋਟ ਮੰਗੀ ਹੈ ਜੀ?
ਭਾਜੀ, ਮੈਂ ਸਾਰੇ ਮੁੱਦਿਆਂ ਤੇ ਮੰਗੀ। ਇਹਨਾਂ ਲੋਕਾਂ ਨਸ਼ਾ ਖਤਮ ਕੀਤਾ, ਇਹ ਲੀਡਰ ਆਪ ਨਸ਼ਾ ਵਿਕਾਉਂਦੇ ਆ।
ਪਾਰਟੀ ਲਈ ਹੱਸਦੇ ਪਏ।
ਉਹ ਜਿਹੜੇ ਮਰਜ਼ੀ ਹੋਣ, ਮੈਂ ਡਰਦਾ ਥੋੜੀ ਕਿਸੇ ਕੋ, ਮੈਂ ਸੱਚ ਦੀ ਆਵਾਜ਼ ਆ। ਹੁਣ ਮੋਦੀ ਸਾਹਿਬ ਨੇ ਕਿਹਾ ਸੀਗਾ ਕਿ ਮੈਂ ਸੰਵਿਧਾਨ ਦੇ ਰਕਸ਼ੇ ਨੂੰ ਬਦਲ ਦੂੰਗਾ। ਮੈਂ ਜਾ ਕੇ ਉੱਥੇ ਜਾ ਕੇ ਵਾਰਾਣਸੀ ਵਿੱਚ ਫਾਈਲ ਭਰੀ ਸੀ ਆਪਣੀ। ਆਨਲਾਈਨ ਵੀ ਚੈੱਕ ਕਰ ਲਓ, ਭਾਵੇਂ ਹੱਥ ਵਾਲੀ ਫਾਈਲ ਚੈੱਕ ਕਰ ਲਓ, ਕਿਉਂਕਿ ਜੇ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਜਿਹੜੀ ਸੋਚ ਦਿੱਤੀ ਨਾ ਸਾਨੂੰ, ਸਾਡੀ ਵੋਟ ਦਾ ਅਧਿਕਾਰ ਦਿੱਤਾ ਵਾ। ਇਹ ਲੋਕ ਸ਼ਰਾਬ ਪਿੱਛੇ ਵੋਟਾਂ ਵੇਚਦੇ, ਆਟਿਆਂ ਪਿੱਛੇ ਵੋਟਾਂ ਵੇਚਦੇ, ਕੱਪੜਿਆਂ ਪਿੱਛੇ ਵੋਟਾਂ ਵੇਚੀ ਜਾਂਦੇ। ਐਦਾਂ ਵੋਟਾਂ ਦਾ ਮੁੱਲ ਨਹੀਂ ਪੈਣਾ। ਤੇ ਕੰਮ ਕਿਹਦੇ ਕੋਲ ਕਰਾਉਣਾ ਸੀ?
ਅੱਛਾ, ਇਹ ਤੀਜਾ ਨੀਟੂ, ਨੀਟੂ, ਤੀਜਾ ਗੇੜ।
ਕੰਮ ਕਿਹਦੇ ਕੋਲ ਕਰਾਉਣਾ ਸੀ? ਕੰਮ ਕਿਹਦੇ ਕੋਲ ਕਰਾਉਣਾ ਸੀ? ਸਾਰੇ ਨੇ ਗਿਆ ਪਿਆ।
ਮੇਰੀ ਗੱਲ-
ਮੈਂ ਵੀ ਇੱਥੇ ਤੇ ਤੁਸੀਂ ਵੀ ਇੱਥੇ, ਬੈਸਟ ਵਾਲੇ ਵੀ ਇੱਥੇ, ਸਭ ਇੱਥੇ ਆ।
ਨੀਟੂ।
ਇਹ ਐਲਾਨ ਆ, ਬਚ ਕੇ ਰਹੀ ਤੂੰ ਦਿੱਲੀਏ, ਬਚ ਕੇ ਇਹਨਾਂ ਗਰਮ ਖਿਆਲੀਆਂ ਤੋਂ, ਮੇਰੇ ਬਾਰੇ ਪੁੱਛ ਲੈ ਵੀ ਤੂੰ ਇਹਨਾਂ ਵਜ਼ਾਨੀਆਂ ਤੋਂ। ਸ਼ੁਰੂ ਤੋਂ ਹੀ ਪੁੱਠਾ ਸਾਡਾ ਏ ਹਿਸਾਬ ਕਹਿੰਦੇ ਆ, ਕਹਿ ਕੇ ਬਦਲੇ ਲੈਂਦਾ ਇਹਨੂੰ ਪੰਜਾਬ ਕਹਿੰਦੇ। ਇਦਾਂ ਦੇ ਬੰਦੇ ਬਹੁਤ ਆ ਕਿ ਜਿਹੜੇ ਪੰਜਾਬ ਨੂੰ ਬਚਾਉਣ ਵਾਲੇ ਆ, ਔਰ ਜਿਹੜੇ ਵੇਚਣ ਵਾਲੇ ਆ ਉਹ ਸਾਡੇ ਅੱਗੇ ਪਿੱਛੇ ਖੜੇ ਆ।
ਤੀਜਾ ਗੇੜ ਹੈ, ਤੀਜੇ ਗੇੜ ਵੀ ਤੁਹਾਨੂੰ 87 88।
ਦੇਖੋ, ਵੋਟਾਂ ਪਾਉਗੀਆਂ, ਇਹ ਸੱਚੀਆਂ ਤੇ ਸੁੱਚੀਆਂ ਵੋਟਾਂ ਨੇ, ਦੁੱਧ ਧੋਤੀਆਂ ਵੋਟਾਂ ਨੇ, ਜਿਨ੍ਹਾਂ ਨੂੰ ਪਾਣੀ ਨਹੀਂ ਪਿਆਇਆ ਗਿਆ, ਸ਼ਰਾਬ ਨਹੀਂ ਵੰਡੀ ਗਈ, ਸੂਟ ਨਹੀਂ ਵੰਡੇ ਗਏ, ਬਦਾਮ ਨਹੀਂ ਵੰਡੇ ਗਏ, ਪੈਸੇ ਨਹੀਂ ਵੰਡੇ ਗਏ, ਮਠਿਆਈ ਨਹੀਂ ਵੰਡੀ ਗਈ। ਇਹ ਉਹ ਹੱਕ ਸੱਚ ਦੀਆਂ ਵੋਟਾਂ ਵਾ। ਮੈਂ ਕਿਹਾ ਤੁਸੀਂ ਆ ਕੇ ਦੱਸਦਾ ਤੁਹਾਨੂੰ ਮੈਂ, ਦੇਖੋ ਮੈਂ ਜਿੱਤਿਆ ਹੀ ਪਿਆ। ਲੱਡੂ ਦੇ ਖੜੇ ਆ ਬਾਹਰ।
ਪਹਿਲਾਂ ਵੀ ਏਦਾਂ ਹੀ, ਪਹਿਲਾਂ ਵੀ
ਜੇ ਨਾ ਹੋਵੇ neetu shatra wala ਜ਼ਬਾਨ ਕਹਿੰਦਾ ਚਿੱਕੜ ਚ ਰਹੂਗਾ ਨੀਟੂ।
ਮੇਰੀ ਗੱਲ ਸੁਣੋ, ਪਹਿਲਾਂ ਵੀ ਕਿਹਾ
ਚਿੱਕੜ ਚ ਜਾਊਗਾ, ਚਿੱਕੜ ਦੇ ਵਿੱਚ ਰਹੂਗਾ, ਇੱਥੇ ਬੈਠੂ, ਲੰਮੇ ਪਾਊਗਾ, ਕੁੜਤਾ ਗੰਦਾ ਕਰਕੇ ਜਾਣਾ ਇੱਥੋਂ, ਪਾੜ ਪੂੜ ਕੇ ਜਾਣਾ, ਸਾਰਾ ਕੁਝ, ਸਾਰਾ ਕੁਝ ਕਰਕੇ ਜਾਣਾ ਅੱਜ ਇੱਥੇ ਤਬਾਹ।
ਹਰ ਵਾਰੀ ਤੁਹਾਨੂੰ ਵੋਟਾਂ ਘੱਟ ਪੈਂਦੀਆਂ, ਕਾਰਨ ਕੀ ਰਹਿੰਦੇ ਨੇ?
ਦੇਖੋ, ਮੇਰੀ ਗੱਲ ਸੁਣੋ, ਅਸੀਂ ਪੰਜਾਬ ਦੀ ਜਵਾਨੀ ਬਚਾਉਣੀ ਆ, ਪੰਜਾਬ ਨੂੰ ਬਚਾਉਣਾ ਸਾਡਾ ਇੱਕ ਕੰਮ ਵਾ ਕਿ ਜਿਹੜਾ ਸਿੱਧੂ ਫਾਰਮ ਹਾਊਸ ਸ਼ੇਰੇ ਭਾਜੀ ਨੇ ਕਿਹਾ, ਆਈਡੀ ਸਰਚ ਕਰ ਲਿਓ, ਵੀ ਉਹਨਾਂ ਨੇ ਕਿਹਾ ਵੀ ਆਪਾਂ ਪੰਜਾਬ ਨੂੰ ਬਚਾਉਣਾ, ਨੀਟੂ ਤੂੰ ਲੜਦੇ ਰਹਿਣਾ, ਤੂੰ ਡਰਨਾ ਨਹੀਂ ਕਿਸੇ ਕੋ।
ਤੇ ਮੈਂ ਹੁਣ ਲੜਦਾ ਪਿਆ ਵਾਂ, ਪੰਜਾਬ ਵਾਸਤੇ ਲੜਦਾ ਪਿਆ। ਇਹਨਾਂ ਲੋਕਾਂ ਲੀਡਰਾਂ ਨੇ ਕੁਝ ਨਹੀਂ ਕਰਨਾ। ਜੇ ਤੁਸੀਂ ਇੱਕ ਸ਼ਰੀਫ ਬੰਦੇ ਜਿਤਾਓਗੇ ਨਾ ਤਾਂ ਹੀ ਆ। ਦੇਖੋ, ਕੋਈ ਮੈਨੂੰ 1 ਰੁਪਏ ਦਿੰਦਾ ਵਾ, ਉਹ 10 ਰੁਪਏ ਬਣਦੇ ਆ। ਜੇ ਮਹਾਰਾਣੀ ਦਾ ਮੈਂ ਚਿੰਤਪੁਰਨੀ ਮਾਤਾ ਦਾ ਭਗਤ ਆ ਨਾ, ਸੱਚਾ ਦਿਲੋਂ, ਸੱਚੇ ਦਿਲੋਂ ਆ। ਤੇ ਇਹ ਦੇਖੋ ਕਿ ਜੇ ਕੋਈ ਮੇਰੀ ਮਦਦ ਕਰਦਾ, ਰੱਬ ਉਹਦੀ ਮਦਦ ਕਰਦਾ ਵਾ।
ਭਗਤ ਦੀ ਬੰਦੇ ਨਹੀਂ ਪੈਂਦਾ।
ਉਹ ਮੇਰੀ ਗੱਲ ਸੁਣੋ, ਔਰ ਮੈਂ ਜਿੱਤੂੰਗਾ, ਮੈਨੂੰ ਪੂਰੀ ਗਰੰਟੀ ਹੈ, ਇਸ ਵਾਰੀ ਮੈਂ ਇਲੈਕਸ਼ਨ ਜਿੱਤ ਕੇ ਆਉਂਗਾ।
ਕਿਹੜੇ ਮੁੱਦਿਆਂ ਦੇ ਉੱਤੇ ਵੋਟ ਮੰਗੀ ਹੈ ਜੀ?
ਭਾਜੀ, ਮੈਂ ਸਾਰੇ ਮੁੱਦਿਆਂ ਤੇ ਮੰਗੀ। ਇਹਨਾਂ ਲੋਕਾਂ ਨਸ਼ਾ ਖਤਮ ਕੀਤਾ, ਇਹ ਲੀਡਰ ਆਪ ਨਸ਼ਾ ਵਿਕਾਉਂਦੇ ਆ।
ਪਾਰਟੀ ਲਈ ਹੱਸਦੇ ਪਏ ਆ।
ਉਹ ਜਿਹੜੇ ਮਰਜ਼ੀ ਹੋਣ, ਮੈਂ ਡਰਦਾ ਥੋੜੀ ਕਿਸੇ ਕੋ। ਮੈਂ ਸੱਚ ਦੀ ਆਵਾਜ਼ ਆ। ਹੁਣ ਮੋਦੀ ਸਾਹਿਬ ਨੇ ਕਿਹਾ ਸੀਗਾ ਕਿ ਮੈਂ ਸੰਵਿਧਾਨ ਦੇ ਰਕਸ਼ੇ ਨੂੰ ਬਦਲ ਦੂੰਗਾ। ਮੈਂ ਉੱਥੇ ਜਾ ਕੇ ਵਾਰਾਣਸੀ ਵਿੱਚ ਫਾਈਲ ਭਰੀ ਸੀ ਆਪਣੀ। ਆਨਲਾਈਨ ਵੀ ਚੈੱਕ ਕਰ ਲਓ, ਭਾਵੇਂ ਹੱਥ ਵਾਲੀ ਫਾਈਲ ਚੈੱਕ ਕਰ ਲਓ, ਕਿਉਂਕਿ ਜੇ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਜਿਹੜੀ ਸੋਚ ਦਿੱਤੀ ਨਾ ਸਾਨੂੰ, ਸਾਡੀ ਵੋਟ ਦਾ ਅਧਿਕਾਰ ਦਿੱਤਾ ਵਾ। ਇਹ ਲੋਕ ਸ਼ਰਾਬ ਪਿੱਛੇ ਵੋਟਾਂ ਵੇਚਦੇ, ਆਟਿਆਂ ਪਿੱਛੇ ਵੋਟਾਂ ਵੇਚਦੇ, ਕੱਪੜਿਆਂ ਪਿੱਛੇ ਵੋਟਾਂ ਵੇਚੀ ਜਾਂਦੇ। ਐਦਾਂ ਵੋਟਾਂ ਦਾ ਮੁੱਲ ਨਹੀਂ ਪੈਣਾ। ਤੇ ਕੰਮ ਕਿਹਦੇ ਕੋਲ ਕਰਾਉਣਾ ਸੀ?
ਅੱਛਾ, ਇਹ ਤੀਜਾ ਨੀਟੂ, ਨੀਟੂ, ਤੀਜਾ ਗੇੜ।
ਕੰਮ ਕਿਹਦੇ ਕੋਲ ਕਰਾਉਣਾ ਸੀ? ਕੰਮ ਕਿਹਦੇ ਕੋਲ ਕਰਾਉਣਾ ਸੀ? ਸਾਰੇ ਨੇ ਗਿਆ ਪਿਆ।
ਮੇਰੀ ਗੱਲ
ਮੈਂ ਵੀ ਇੱਥੇ ਤੇ ਤੁਸੀਂ ਵੀ ਇੱਥੇ, ਵੈਸਟ ਵਾਲੇ ਵੀ ਇੱਥੇ, ਸਭ ਇੱਥੇ ਆ।
ਨੀਟੂ।
ਇਹ ਐਲਾਨ ਆ, ਬਚ ਕੇ ਰਹੀਂ ਤੂੰ ਦਿੱਲੀਏ, ਬਚ ਕੇ ਇਹਨਾਂ ਗਰਮ ਖਿਆਲੀਆਂ ਤੋਂ, ਮੇਰੇ ਬਾਰੇ ਪੁੱਛ ਲੈ ਵੀ ਤੂੰ ਇਹਨਾਂ ਵਜ਼ਾਨੀਆਂ ਤੋਂ। ਸ਼ੁਰੂ ਤੋਂ ਹੀ ਪੁੱਠਾ ਸਾਡਾ ਏ ਹਿਸਾਬ ਕਹਿੰਦੇ ਆ, ਕਹਿ ਕੇ ਬਦਲੇ ਲੈਂਦਾ ਇਹਨੂੰ Punjab ਕਹਿੰਦੇ। ਏਦਾਂ ਦੇ ਬੰਦੇ ਬਹੁਤ ਆ ਕਿ ਜਿਹੜੇ Punjab ਨੂੰ ਬਚਾਉਣ ਵਾਲੇ ਆ, ਔਰ ਜਿਹੜੇ ਵੇਚਣ ਵਾਲੇ ਆ, ਉਹ ਸਾਡੇ ਅੱਗੇ ਪਿੱਛੇ ਖੜੇ ਆ।
ਤੀਜਾ ਗੇੜ ਹੈ, ਤੀਜੇ ਗੇੜ ਵੀ ਤੁਹਾਨੂੰ 87 88।
ਦੇਖੋ, ਵੋਟਾਂ ਪਾਉਗੀਆਂ, ਇਹ ਸੱਚੀਆਂ ਤੇ ਸੁੱਚੀਆਂ ਵੋਟਾਂ ਨੇ, ਦੁੱਧ ਧੋਤੀਆਂ ਵੋਟਾਂ ਨੇ, ਜਿਨ੍ਹਾਂ ਨੂੰ ਪਾਣੀ ਨਹੀਂ ਪਿਆਇਆ ਗਿਆ, ਸ਼ਰਾਬ ਨਹੀਂ ਵੰਡੀ ਗਈ, ਸੂਟ ਨਹੀਂ ਵੰਡੇ ਗਏ, ਬਦਾਮ ਨਹੀਂ ਵੰਡੇ ਗਏ, ਪੈਸੇ ਨਹੀਂ ਵੰਡੇ ਗਏ, ਮਠਿਆਈ ਨਹੀਂ ਵੰਡੀ ਗਈ। ਇਹ ਉਹ ਹੱਕ ਸੱਚ ਦੀਆਂ ਵੋਟਾਂ। ਮੈਂ ਕਿਹਾ ਤੁਸੀਂ ਆ ਕੇ ਦੱਸਦਾ ਤੁਹਾਨੂੰ ਮੈਂ, ਦੇਖੋ ਮੈਂ ਜਿੱਤਿਆ ਹੀ ਪਿਆ।
ਨੀਟੂ ਸ਼ਟਰਾਂ ਵਾਲੇ।